ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਪ੍ਰਧਾਨ ਸਾਹਿਬ, ਪਹਿਲੀ ਖਬਰ ਅਮਰੀਕਾ ਤੋਂ ਸ਼ੁਰੂ ਕਰਦੇ ਹਾਂ ਤੇ ਸੰਤਾਲੀਵੇਂ ਰਾਸ਼ਟਰਪਤੀ ਦੇ ਵਜੋਂ ਡੋਨਲਡ ਟਰੰਪ ਉਹਨਾਂ ਨੇ ਅਹੁਦਾ ਸੰਭਾਲਿਆ। ਜੀ ਪ੍ਰਧਾਨ ਸਾਹਿਬ।
ਬਿਲਕੁਲ ਭਿੰਦਰ ਜੀ, ਸੋ ਕੱਲ੍ਹ ਦਾ ਦਿਨ ਕਾਫੀ ਇਤਿਹਾਸਿਕ ਦਿਨ ਸੀਗਾ। ਡੋਨਲਡ ਟਰੰਪ ਸਾਹਿਬ ਵਜੋਂ ਇਹ ਦੂਜੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ ਗਈ ਹੈ। ਸੋ ਅਗਲੇ ਚਾਰ ਸਾਲ ਉਹ ਅਮਰੀਕਾ ਦੇ ਰਾਸ਼ਟਰਪਤੀ ਬਣੇ ਰਹਿਣਗੇ। ਤੇ ਇਸ ਸਮੇਂ ਕਿਉਂਕਿ ਕੱਲ੍ਹ ਠੰਡ ਬਹੁਤ ਜ਼ਿਆਦਾ ਸੀ, ਟੈਂਪਰੇਚਰ ਮਾਈਨਸ ਦੇ ਵਿੱਚ ਗਿਆ ਹੋਇਆ ਸੀਗਾ ਤੇ ਜ਼ਿਆਦਾ ਠੰਡ ਹੋਣ ਕਾਰਨ ਜੋ ਪਹਿਲਾਂ ਇਹ ਸਮਾਗਮ ਆਊਟਡੋਰ ਰੱਖਿਆ ਗਿਆ ਸੀਗਾ, ਇਸ ਨੂੰ ਬਾਅਦ ਦੇ ਵਿੱਚ ਇਨਡੋਰ ਤਬਦੀਲ ਕੀਤਾ ਗਿਆ। ਤੇ ਇਸ ਮੌਕੇ ਇਹ ਜੋ ਇਹ ਜੋ ਬਾਈਡਨ ਸਾਹਿਬ ਤੇ ਉਹਨਾਂ ਦੇ ਨਾਲ ਜੋ ਕਮਾਲਾ ਹੈਰਿਸ, ਜੋ ਕਿ ਇਹ ਵਾਈਸ ਪ੍ਰੈਜ਼ੀਡੈਂਟ ਸਨ, ਸੋ ਉਹ ਦੋਵੇਂ ਤੋਂ ਇਲਾਵਾ ਇਹ ਅਮਰੀਕਾ ਦੇ ਹੋਰ ਵੀ ਸਾਬਕਾ ਰਾਸ਼ਟਰਪਤੀ ਇਹ ਡੋਨਲਡ ਟਰੰਪ ਸਾਹਿਬ ਦੇ ਖਾਸ ਮਿੱਤਰ ਐਲਨ ਮਸਕ ਸਾਹਿਬ ਤੇ ਹੋਰ ਵੀ ਜੋ ਵੱਡੀਆਂ ਅਮਰੀਕਾ ਦੀਆਂ ਕੰਪਨੀਆਂ ਨੇ ਉਹਨਾਂ ਦੇ ਜਿਹੜੇ ਇਹ ਮੁਖੀ ਨੇ ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜੋ ਇਲੀਟ ਲੋਕ ਸੀਗੇ ਉਹ ਇਸ ਮੌਕੇ ਸ਼ਾਮਲ ਸੀਗੇ। ਸੋ ਇਹ ਇੱਕ ਇਹ ਇਹੋ ਜਿਹਾ ਸਮਾਗਮ ਸੀਗਾ ਇਸ ਜਿਸ ਦੀ ਦੁਨੀਆ ਭਰ ਦੇ ਵਿੱਚ ਚਰਚਾ ਵੀ ਚੱਲ ਰਹੀ ਸੀ। ਤੇ ਇਸ ਮੌਕੇ ਡੋਨਲਡ ਟਰੰਪ ਸਾਹਿਬ ਨੇ ਕਾਫੀ ਕੁਝ ਗੱਲਾਂ ਬਾਤਾਂ ਕਹੀਆਂ ਨੇ ਤੇ ਇਹਦੇ ਵਿੱਚ ਉਹਨਾਂ ਨੇ ਇੱਕ ਤਾਂ ਇਸ ਦਿਨ ਨੂੰ ਦੱਸਿਆ ਕਿ ਅਮਰੀਕਾ ਦੀ ਆਜ਼ਾਦੀ ਵਾਲਾ ਦਿਨ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਜੋ ਉਹਨਾਂ ਦੇ ਉੱਪਰ ਇਹ ਪੈਂਸਿਲਵੇਨੀਆ ਵਿਖੇ ਹਮਲਾ ਹੋਇਆ ਸੀ, ਜਦੋਂ ਗੋਲੀ ਉਹਨਾਂ ਦੇ ਕੰਨ ਨੂੰ ਇਹ ਟੱਚ ਕਰਕੇ ਲੰਘ ਗਈ ਸੀ, ਸੋ ਉਹਨਾਂ ਨੇ ਇਸ ਗੱਲ ਦਾ ਵੀ ਖਾਸ ਤੌਰ ਤੇ ਜ਼ਿਕਰ ਵਿੱਚ ਕੀਤਾ। ਕਹਿੰਦੇ ਵੀ ਉਹਨਾਂ ਦੀ ਜ਼ਿੰਦਗੀ ਜੋ ਬਖਸ਼ੀ ਗਈ ਹੈ, ਸੋ ਉਹ ਵੀ ਕਹਿੰਦੇ ਪ੍ਰਮਾਤਮਾ ਨੇ ਤਾਂ ਬਖਸ਼ੀ ਹੈ ਕਿ ਅਮਰੀਕਾ ਨੂੰ ਇੱਕ ਵਾਰ ਫਿਰ ਮਹਾਨ ਬਣਾਇਆ ਜਾ ਸਕੇ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਉਹਨਾਂ ਨੇ ਉਹਦੇ ਵਿੱਚ ਕੀਤੀਆਂ ਨੇ। ਸੋ ਇਹਦੇ ਵਿੱਚ ਭਿੰਦਰ ਜੀ ਜੋ ਖਾਸ ਤੌਰ ਤੇ ਉਹਨਾਂ ਨੇ ਜ਼ਿਕਰ ਕੀਤੇ ਆ, ਤਾਂ ਇੱਕ ਤਾਂ ਉਹਨਾਂ ਨੇ ਕਿਹਾ ਕਿ ਜੋ ਜਨਵਰੀ ਛੇ ਜੋ ਜਦੋਂ ਪਿਛਲੀ ਵਾਰ ਡੋਨਲਡ ਟਰੰਪ ਸਾਹਿਬ ਹਾਰੇ ਸੀਗੇ, ਜੋ ਉਸ ਸਮੇਂ ਵਾਸ਼ਿੰਗਟਨ ਡੀਸੀ ਵਿਖੇ ਦੰਗੇ ਫਸਾਦ ਹੋਏ ਸੀਗੇ, ਚੋਣ ਨਤੀਜਿਆਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਹਨਾਂ ਮਾਮਲਿਆਂ ਦੇ ਵਿੱਚ ਜੋ ਹਜ਼ਾਰ ਤੋਂ ਵਧੇਰੇ ਲੋਕ ਜੋ ਵੱਖ-ਵੱਖ ਕਾਨੂੰਨੀ ਮਸਲਿਆਂ ਦਾ ਜੋ ਸਾਹਮਣਾ ਕਰ ਰਹੇ ਨੇ, ਸੋ ਉਹਨਾਂ ਦੀਆਂ ਜਿਹੜੀਆਂ ਇਹ ਮਾਮਲੇ ਜਿਹੜੇ ਨੇ ਉਹ ਮਾਫ ਕਰਨ ਦੀ ਵੀ ਗੱਲਾਂ ਨੇ। ਇਸ ਤੋਂ ਇਲਾਵਾ ਜੋ ਇਹ ਬਰਥ ਰਾਈਟ ਜਿਹੜਾ ਇਹ ਸਿਟੀਜ਼ਨਸ਼ਿਪ ਦਾ ਜਿਹੜਾ ਹੱਕ ਹੁੰਦਾ ਤੇ ਉਸ ਨੂੰ ਡੋਨਲਡ ਟਰੰਪ ਸਾਹਿਬ ਜਿਹੜਾ ਖਤਮ ਕਰਨ ਦੀ ਗੱਲ ਕਰ ਰਹੇ ਨੇ। ਇਹ ਦੁਨੀਆ ਦੇ ਵਿੱਚ ਕਹਿੰਦੇ ਕਿ ਮੈਂ ਇਹ ਸ਼ਾਂਤੀ ਸਥਾਪਿਤ ਕਰਾਂਗਾ। ਉਹਨਾਂ ਨੇ ਖਾਸ ਤੌਰ ਤੇ ਇਹ ਇਜ਼ਰਾਈਲ ਤੇ ਹਮਾਸ ਦੇ ਵਿੱਚ ਜੋ ਇਹ ਯੁੱਧ ਵਿਰਾਮ ਹੋਇਆ, ਸੋ ਉਸ ਦਾ ਵੀ ਜ਼ਿਕਰ ਕੀਤਾ। ਕਹਿੰਦੇ ਦੇਖੋ ਕਿ ਮੈਂ ਹਜੇ ਸਹੁੰ ਵੀ ਨਹੀਂ ਚੁੱਕੀ ਸੀ ਤਾਂ ਉਸ ਤੋਂ ਪਹਿਲਾਂ ਹੀ ਕਹਿੰਦੇ ਵੀ ਇਹ ਗਾਜ਼ਾ ਵਿਖੇ ਜੋ ਹਮਾਸ ਤੇ ਇਜ਼ਰਾਈਲ ਵਿੱਚ ਜੋ ਯੁੱਧ ਚੱਲ ਰਿਹਾ ਸੀਗਾ, ਸੰਘਰਸ਼ ਚੱਲ ਰਿਹਾ ਸੀਗਾ, ਕਹਿੰਦੇ ਵੀ ਉਹਦੇ ਵਿਚਕਾਰ ਵੀ ਕਹਿੰਦੇ ਰੋਕ ਲੱਗੀ ਹੈ, ਸੰਧੀ ਹੋਈ ਹੈ। ਤੇ ਨਾਲ ਇਹਨਾਂ ਨੇ ਖਾਸ ਤੌਰ ਤੇ ਇਹ ਯੂਕਰੇਨ ਦੀ ਗੱਲ ਕੀਤੀ ਕਿ ਯੂਕਰੇਨ ਦੇ ਵਿੱਚ ਵੀ ਜੰਗ ਜਿਹੜੀ ਹੈ ਕਹਿੰਦੇ ਜਲਦ ਖਤਮ ਕੀਤੀ ਜਾਊਗੀ।
ਇਹ ਟੈਰਿਫ ਲਾਉਣ ਦੀ ਜਿਹੜੀ ਗੱਲਾਂ ਵੀ ਉਹਨਾਂ ਨੇ ਕੀ ਆ, ਕਹਿੰਦੇ ਕਿ ਇਹ ਮੇਰੇ ਇਹ ਡਿਕਸ਼ਨਰੀ ਦੇ ਵਿੱਚ ਕਹਿੰਦੇ ਕਿ ਇੱਕ ਖਾਸ ਸ਼ਬਦ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਵੀ ਮੈਂ ਇਹਦੇ ਉੱਪਰ ਲਗਾਤਾਰ ਕੰਮ ਕਰਦਾ ਰਹੂੰਗਾ। ਇੱਕ ਗੱਲ ਉਹਨਾਂ ਨੇ ਕਾਫੀ ਅਹਿਮ ਕਹੀ ਆ, ਉਹ ਆ ਆਇਲ ਡਰਿਲਿੰਗ ਦੀ। ਸੋ ਉਹਨਾਂ ਨੇ ਇੱਕ ਸ਼ਬਦ ਯੂਜ਼ ਕੀਤਾ ਆ, ਡਰਿਲ ਬੇਬੀ ਡਰਿਲ। ਸੋ ਸਾਨੂੰ ਇੱਥੇ ਯਾਦ ਰੱਖਣਾ ਪੈਣਾ ਹੈ ਕਿ ਜਦੋਂ ਵੀਹ ਸੌ ਸੋਲਾਂ ਦੇ ਵਿੱਚ ਡੋਨਲਡ ਟਰੰਪ ਸਾਹਿਬ ਦੀ ਜਿੱਤ ਹੋਈ ਸੀ ਤਾਂ ਉਦੋਂ ਵੀ ਉਹਨਾਂ ਨੇ ਆਇਲ ਡਰਿਲ ਕਰਨੇ ਦੀ ਖਾਸ ਤੌਰ ਤੇ ਗੱਲ ਕੀਤੀ ਸੀ, ਜ਼ੋਰ ਦਿੱਤਾ ਸੀ। ਸੋ ਇਹਦਾ ਭਾਵ ਇਹ ਆ ਕਿ ਅਮਰੀਕਾ ਦੇ ਵਿੱਚ ਵੀ ਜੋ ਵੱਡੇ ਪੱਧਰ ਤੇ ਆਇਲ ਰਿਜ਼ਰਵ ਮੌਜੂਦ ਨੇ, ਸੋ ਉਹਨਾਂ ਦੇ ਵਿੱਚੋਂ ਵੱਧ ਤੋਂ ਵੱਧ ਤੇਲ ਕੱਢਣਾ। ਸੋ ਭਾਵ ਇਹ ਆ ਕਿ ਅਮਰੀਕਾ ਬਾਹਰੋਂ ਇਹ ਤੇਲ ਜ਼ਿਆਦਾ ਮੰਗਵਾਉਣ ਦੀ ਜਗ੍ਹਾ ਜੋ ਉਹਨਾਂ ਕੋਲ ਆਪਣੇ ਤੇਲ ਦੇ ਭੰਡਾਰ ਨੇ, ਸੋ ਉਹਨਾਂ ਦੇ ਵਿੱਚ ਜਿਹੜਾ ਆ ਇਜ਼ਾਫਾ ਕਰਨਾ, ਉਹਨਾਂ 'ਚ ਜ਼ਿਆਦਾ ਤੇਲ ਕੱਢਣਾ। ਸੋ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਕੈਨੇਡਾ ਦੀ ਇਕਨੋਮੀ ਤੇ ਵੀ ਅਸਰ ਪੈ ਸਕਦਾ, ਖਾਸ ਤੌਰ ਤੇ ਅਲਬਰਟਾ ਦੀ, ਕਿਉਂਕਿ ਅਲਬਰਟਾ ਤੋਂ ਵੱਡੇ ਪੱਧਰ ਤੇ ਤੇਲ ਅਮਰੀਕਾ 'ਚ ਜਾਂਦਾ। ਜੇ ਅਮਰੀਕਾ ਆਪਣਾ ਤੇਲ ਵਧੇਰੇ ਗਿਣਤੀ 'ਚ ਕੱਢਣਾ ਸ਼ੁਰੂ ਕਰੇਗਾ, ਸੋ ਇਹਦਾ ਅਸਰ ਕੈਨੇਡਾ ਦੀ ਇਕਨੋਮੀ ਦੇ ਉੱਪਰ ਵੀ ਜਿਹੜਾ ਪੈ ਸਕਦਾ। ਤੇ ਸਭ ਤੋਂ ਵੱਡੀ ਗੱਲ ਜਿਹੜੀ ਮਾਸ ਡੈਪੋਟੇਸ਼ਨ ਦੀ ਹੈ, ਸੋ ਉਹਨਾਂ ਨੇ ਕੱਲ੍ਹ ਹੀ ਉਸ ਚੀਜ਼ ਦਾ ਐਲਾਨ ਕਰ ਦਿੱਤਾ ਆ। ਸੋ ਇਹ ਜੋ ਮੈਕਸੀਕੋ ਦਾ ਬਾਰਡਰ ਹੈ, ਸੇ ਫੌਜ ਦੀ ਗਿਣਤੀ ਵਧਾਉਣ ਦੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਆਉਣ ਵਾਲੇ ਸਮੇਂ ਦੌਰਾਨ ਜਿਹੜੇ ਵੀ ਲੋਕ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ 'ਚ ਦਾਖਲ ਹੋਣ ਦੀਆਂ ਕੋਸ਼ਿਸ਼ਾਂ ਕਰਨਗੇ ਤੇ ਜਿਹੜੇ ਲੋਕ ਆਲਰੇਡੀ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਏ ਨੇ, ਸੋ ਉਹਨਾਂ ਦੇ ਖਿਲਾਫ ਕਹਿੰਦੇ ਵੀ ਅੱਜ ਤੋਂ ਹੀ ਜਿਹੜਾ ਆ ਅਸੀਂ ਡੈਪੋਟੇਸ਼ਨ ਦੀਆਂ ਕਾਰਵਾਈਆਂ ਸ਼ੁਰੂ ਕਰ ਰਹੇ ਹਾਂ। ਸੋ ਆਉਣ ਵਾਲੇ ਸਮੇਂ ਦੌਰਾਨ ਇਹਦੇ ਉੱਪਰ ਵੱਡੇ ਪੱਧਰ ਤੇ ਕੰਮ ਹੁੰਦਾ ਨਜ਼ਰ ਆ ਸਕਦਾ ਆ। ਸੋ ਇਹਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਉਹ ਕਰ ਰਹੇ ਨੇ ਕਿ ਜਿਹੜੇ ਲੋਕਾਂ ਨੇ ਪਹਿਲਿਆਂ ਸਮਿਆਂ ਦੇ ਵਿੱਚ ਗਲਤ ਇੱਥੇ ਢੰਗ ਤਰੀਕੇ ਵਰਤ ਕੇ ਇਮੀਗ੍ਰੇਸ਼ਨਾਂ ਲੈ ਲਈਆਂ, ਇੱਥੇ ਈਵਨ ਸਿਟੀਜ਼ਨਸ਼ਿਪ ਵੀ ਜਿਨ੍ਹਾਂ ਨੇ ਲੈ ਲਈਆਂ, ਸੋ ਉਹਨਾਂ ਨੂੰ ਵੀ ਕਹਿੰਦੇ ਵੀ ਆਉਣ ਵਾਲੇ ਸਮੇਂ 'ਚ ਡਿਪੋਰਟ ਕੀਤਾ ਜਾ ਸਕਦਾ ਅਗਰ ਉਹਨਾਂ ਦੇ ਖਿਲਾਫ ਇਸ ਤਰੀਕੇ ਦੀ ਕੋਈ ਗੱਲਬਾਤ ਨਿਕਲ ਕੇ ਸਾਹਮਣੇ ਆਉਂਦੀ ਆ। ਇਲੈਕਟ੍ਰਿਕ ਵਹੀਕਲ ਮੈਂਡੇਟ ਨੂੰ ਉਹਨਾਂ ਨੇ ਖਤਮ ਕਰਨ ਦੀ ਗੱਲ ਕੀਤੀ ਆ ਤੇ ਨਾਲ ਉਹਨਾਂ ਨੇ ਜਿਹੜੀ ਟਰਾਂਸਜੈਂਡਰ ਭਾਈਚਾਰਾ ਆ, ਸੋ ਉਹਨਾਂ ਦੀ ਇਹ ਵੱਖ-ਵੱਖ ਜਿਹੜੇ ਔਰਤਾਂ ਦੀਆਂ ਖੇਡਾਂ ਹੁੰਦੀਆਂ ਨੇ ਉਹਦੇ ਵਿੱਚ ਪਾਰਟੀਸਪੇਸ਼ਨ ਜਿਹੜੀ ਆ ਉਹ ਘੱਟ ਕਰਨ ਦੀ ਗੱਲ ਕੀਤੀ ਹੈ। ਸੋ ਜਦੋਂ ਉਹਨਾਂ ਤੋਂ ਇਸ ਸੰਬੰਧੀ ਸਵਾਲ ਪੁੱਛਿਆ ਗਿਆ ਐਲ ਜੀ ਬੀ ਟੀ ਭਾਈਚਾਰੇ ਸੰਬੰਧੀ, ਤਾਂ ਉਹਨਾਂ ਨੇ ਇੱਕ ਹੀ ਜਵਾਬ ਦਿੱਤਾ, ਕਹਿੰਦੇ ਵੀ ਦੋ ਹੀ ਸੈਕਸ ਹੁੰਦੇ ਨੇ, ਇੱਕ ਮੇਲ ਤੇ ਇੱਕ ਫੀਮੇਲ, ਕਹਿੰਦੇ ਵੀ ਇਸ ਤੋਂ ਇਲਾਵਾ ਕੋਈ ਸੈਕਸ ਨਹੀਂ ਹੁੰਦਾ। ਤੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਡੋਨਲਡ ਟਰੰਪ ਸਾਹਿਬ ਕਰ ਰਹੇ ਨੇ। ਤੇ ਖਾਸ ਤੌਰ ਤੇ ਇੱਥੇ ਇਹਨਾਂ ਨੇ ਇਹ ਜੋ ਇਹ ਡੈਮੋਕ੍ਰੈਟਿਕ ਪਾਰਟੀ, ਕਿਉਂਕਿ ਜੋ ਬਾਈਡਨ ਸਾਹਿਬ, ਕਮਾਲਾ ਹੈਰਿਸ ਉੱਥੇ ਮੌਜੂਦ ਸਨ ਤੇ ਉਹਨਾਂ ਦੇ ਮੂੰਹ ਦੇ ਉੱਪਰ ਹੀ ਡੋਨਲਡ ਟਰੰਪ ਸਾਹਿਬ ਨੇ ਉਹਨਾਂ ਨੂੰ ਭ੍ਰਿਸ਼ਟ ਆਖਿਆ। ਉਹਨਾਂ ਨੇ ਕਿਹਾ ਵੀ ਜਿਹੜੀ ਪਿਛਲੀ ਸਰਕਾਰ ਸੀ ਇਹ ਕਾਫੀ ਭ੍ਰਿਸ਼ਟ ਸੀ, ਇਹਨਾਂ ਨੇ ਕਾਫੀ ਕਹਿੰਦੇ ਵੀ ਗਲਤ ਕੰਮ ਅਮਰੀਕਾ ਦੇ ਵਿੱਚ ਕੀਤੇ ਨੇ। ਤਾਂ ਕਹਿੰਦੇ ਵੀ ਇਹ ਭ੍ਰਿਸ਼ਟਾਚਾਰ ਜੋ ਕੁਝ ਵੀ ਹੋਇਆ, ਜਿਸ ਢੰਗ ਦੇ ਨਾਲ ਕਹਿੰਦੇ ਵੀ ਇਹ ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਪਿਛਲੇ ਸਮੇਂ 'ਚ ਹੋਈ ਹੈ, ਤੇ ਉਹ ਕੰਮ ਅਸੀਂ ਖਤਮ ਕਰਾਂਗੇ। ਅਸੀਂ ਇਹ ਅਮਰੀਕਾ ਦੇ ਵਿੱਚ ਇਹ ਬਹੁਤ ਸਾਰੇ ਮਹਿਕਮੇ ਇਹੋ ਜਿਹੇ ਆ ਜਿਨ੍ਹਾਂ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ, ਪਰ ਉਹ ਬਣਾਏ ਗਏ ਆ, ਉਹਨਾਂ ਮਹਿਕਮਿਆਂ ਨੂੰ ਖਤਮ ਕਰਨ ਜਾਂ ਉਹਨਾਂ ਦੇ ਵਿੱਚ ਜਿਹੜੇ ਇੰਪਲਾਈ ਨੇ ਉਹਨਾਂ ਦੀ ਗਿਣਤੀ ਘਟਾਉਣ ਦੀ ਗੱਲ ਹੈ। ਤੇ ਖਾਸ ਤੌਰ ਤੇ ਇਹਨਾਂ ਨੇ ਜੋ ਅਮਰੀਕਾ ਦੇ ਵਿੱਚ ਘੱਟ ਗਿਣਤੀਆਂ ਨੇ, ਬਲੈਕ ਭਾਈਚਾਰਾ, ਹਿਸਪੈਨਿਕ ਹੈ, ਸਪੈਨਿਸ਼ ਹੈ, ਮੈਕਸੀਕਨ ਭਾਈਚਾਰਾ ਆ, ਇਹਨਾਂ ਸਾਰਿਆਂ ਭਾਈਚਾਰਿਆਂ ਦਾ ਖਾਸ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਇਹਨਾਂ ਦਾ ਕਹਿੰਦੇ ਵੀ ਅਮਰੀਕਾ ਨੂੰ ਮਹਾਨ ਬਣਾਉਣ ਦੇ ਵਿੱਚ, ਅਮਰੀਕਾ ਦੀ ਤਰੱਕੀ ਦੇ ਵਿੱਚ ਕਾਫੀ ਯੋਗਦਾਨ ਹੈ। ਤਾਂ ਕੁੱਲ ਮਿਲਾ ਕੇ ਉਹਨਾਂ ਨੇ ਕਾਫੀ ਕੁਝ ਗੱਲਾਂ, ਕਾਫੀ ਕੁਝ ਵਾਅਦੇ, ਉਹਨਾਂ ਨੇ ਕਿਹਾ ਵੀ ਅਮਰੀਕਾ ਹੁਣ ਅੱਜ ਤੋਂ ਇਹ ਪਹਿਲਾਂ ਵਾਲਾ ਅਮਰੀਕਾ ਨਹੀਂ ਰਹੇਗਾ। ਉਹਨਾਂ ਨੇ ਇਹ ਗਲਫ ਆਫ ਮੈਕਸੀਕੋ ਦਾ ਨਾਮ ਬਦਲ ਕੇ ਗਲਫ ਆਫ ਅਮਰੀਕਾ ਦੀ ਗੱਲ ਕੀਤੀ। ਪਨਾਮਾ ਨਹਿਰ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਕਿ ਪਨਾਮਾ ਨਹਿਰ ਨੂੰ ਅਮਰੀਕਾ ਹਰ ਹਾਲ ਵਿੱਚ ਹਾਸਲ ਦੁਬਾਰਾ ਕਰੇਗਾ। ਸੋ ਬਹੁਤ ਸਾਰੀਆਂ ਗੱਲਾਂ ਭੁਪਿੰਦਰ ਜੀ ਉਹਨਾਂ ਨੇ ਇੱਥੇ ਕੀਤੀਆਂ ਨੇ, ਪਰ ਇਹਦੇ ਵਿੱਚ ਕੱਲ੍ਹ ਦਾ ਦਿਨ ਇੰਨਾ ਕੁ ਐਟਲੀਸਟ ਰਿਹਾ ਕਿ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਕੈਨੇਡਾ ਦਾ ਜ਼ਿਕਰ ਜਿਹੜਾ ਨਹੀਂ ਕੀਤਾ।
ਜੀ
ਸੋ ਅੱਗੇ ਜੋ ਗੱਲਾਂ ਕੀਤੀਆਂ ਨੇ, ਅਸੀਂ ਖਬਰਾਂ ਦੇ ਵਿੱਚ ਅੱਗੇ ਜਾ ਕੇ ਉਸ ਦਾ ਵੀ ਜ਼ਿਕਰ ਕਰਾਂਗੇ। ਜੀ
ਜੀ ਜੀ ਜੀ ਜੀ ਜੀ ਪਧਿਆਣਾ ਸਾਹਿਬ, ਤੇ ਕਰਦੇ ਹਾਂ ਜੀ, ਕਿਉਂਕਿ ਸਾਰਿਆਂ ਦੀਆਂ ਨਿਗਾਹਾਂ ਇਹੀ ਹੋਣਗੀਆਂ ਵੀ ਪਧਿਆਣਾ ਸਾਹਿਬ ਅਗਲੀ ਖਬਰ ਵੀ ਟੈਰਿਫ ਬਾਰੇ ਟਰੰਪ ਉਹਨਾਂ ਨੇ ਕੋਈ ਖਬਰ ਨਹੀਂ ਦਿੱਤੀ ਹੈਗੀ ਤੇ ਜਿਹੜੀ ਹੈ ਜੀ ਸੋ ਅਗਲੀ ਖਬਰ ਆਪਾਂ ਜ਼ਰੂਰ ਮੈਕਸੀਕੋ, ਕਿਉਂਕਿ ਦੋਏ ਦੋਏ ਕੰਟਰੀਜ਼ ਨੂੰ ਜ਼ਿਆਦਾ ਥੋੜਾ ਜਿਹਾ ਡਰਾਵਾ ਜਿਹਾ ਦਿੱਤਾ ਹੋਇਆ, ਇੱਕ ਤਾਂ ਗੁਆਂਢੀ ਮੁਲਕ ਹੈ, ਫਿਰ ਉਹ ਮੈਕਸੀਕੋ ਦੀ ਗੱਲਬਾਤ ਕਰੀਏ ਤੇ ਕੈਨੇਡਾ ਦੀ। ਤੇ ਪ੍ਰਣ ਸਾਹਿਬ, ਫਰਵਰੀ ਤੋਂ ਕੋਈ ਅਨਾਉਂਸਮੈਂਟਸ ਹੋ ਸਕਦੀ ਹੈ ਜੀ ਟੈਰਿਫ ਨੂੰ ਲੈ ਕੇ?
ਦੇਖੋ, ਕੱਲ ਕੈਨੇਡਾ ਦੇ ਸਾਰੇ ਲੀਡਰਾਂ ਦੀ ਨਿਗਾਹਾਂ ਡੋਨਾਲਡ ਟਰੰਪ ਸਾਹਿਬ ਦੇ ਭਾਸ਼ਣ ਤੇ ਸੀ ਵੀ ਕਿਸ ਤਰੀਕੇ ਦੀ ਗੱਲਾਂ ਬਾਤਾਂ ਉਹ ਕਰਦੇ ਨੇ, ਇਹ ਕਿਸ ਤਰੀਕੇ ਦੇ ਐਗਜ਼ੀਕਿਊਟਿਵ ਆਰਡਰਸ ਉਹਨਾਂ ਵੱਲੋਂ ਸਾਈਨ ਕੀਤੇ ਜਾਂਦੇ ਨੇ। ਸੋ ਇਹ ਇੱਕ ਰਾਹਤ ਭਰੀ ਗੱਲ ਕੱਲ ਇਹ ਰਹੀ ਆ ਕਿ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਕੈਨੇਡਾ ਦੀ ਕੋਈ ਗੱਲ ਨਹੀਂ ਕੀਤੀ ਤੇ ਉਹਨਾਂ ਨੇ ਕੱਲ ਕੋਈ ਵੀ ਇਸ ਤਰੀਕੇ ਦੇ ਟੈਰਿਫ ਲਾਉਣ ਦੀ ਕਿ ਅਸੀਂ ਕੱਲ ਤੋਂ ਹੀ, ਮਤਲਬ ਵੀਹ ਜਨਵਰੀ ਤੋਂ ਹੀ ਟੈਰਿਫ ਲਾ ਦੇਣੇ, ਇਸ ਤਰੀਕੇ ਦੀ ਕੋਈ ਗੱਲ ਨਹੀਂ ਹੋਈ ਆ।
ਜੀ
ਪਰ ਉਹਨਾਂ ਨੇ ਇਹ ਗੱਲ ਕਹੀ ਆ, ਕਹਿੰਦੇ ਕਿ ਟੈਰਿਫ ਜਿਹੜਾ ਆ ਮੇਰੀ ਡਿਕਸ਼ਨਰੀ ਦੇ ਵਿੱਚ ਇੱਕ ਬਹੁਤ ਕਹਿੰਦੇ ਕਿ ਅਹਿਮ ਕਹਿੰਦੇ ਇੱਕ ਸ਼ਬਦ ਹੈ, ਕਹਿੰਦੇ ਵੀ ਮੈਨੂੰ ਇਸ ਸ਼ਬਦ ਨਾਲ ਬੜਾ ਪਿਆਰ ਹੈ। ਤੇ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਇਹ ਟੈਰਿਫ ਤੋਂ ਜਿਹੜੀ ਇਹ ਰੈਵਨਿਊ ਇਕੱਠਾ ਹੋਊਗਾ ਉਹਦੇ ਵਾਸਤੇ ਵੀ ਇੱਕ ਵੱਖਰਾ ਇਹ ਮਹਿਕਮਾ ਬਣਾਇਆ ਜਾਊਗਾ। ਤਾਂ ਉਹਨਾਂ ਨੇ ਮੈਕਸੀਕੋ ਤੇ ਕੈਨੇਡਾ ਬਾਰੇ ਕਿਹਾ ਵੀ ਇਹਨਾਂ ਦੇ ਉੱਪਰ ਇੱਕ ਫਰਵਰੀ ਤੋਂ ਇਹ ਪੱਚੀ ਪਰਸੈਂਟ ਟੈਰਿਫ ਜਿਹੜਾ ਲਗਾਇਆ ਜਾਊਗਾ। ਇਸ ਬਾਰੇ ਕਹਿੰਦੇ ਵੀ ਅਸੀਂ ਇਹ ਹੋਰ ਜਿਹੜਾ ਆ ਵਿਚਾਰ ਵਟਾਂਦਰਾ ਜਾਂ ਜਿਹੜੀਆਂ ਸੰਭਾਵਨਾਵਾਂ ਨੂੰ ਕਹਿੰਦੇ ਆ ਦੇਖ ਰਹੇ ਆ। ਤਾਂ ਹੁਣ ਉਹਨਾਂ ਨੇ ਇੱਕ ਫਰਵਰੀ ਨੂੰ ਇਹ ਟੈਰਿਫ ਲਾਉਣ ਦੀ ਗੱਲ ਕੀਤੀ ਆ ਕੈਨੇਡਾ ਤੇ ਮੈਕਸੀਕੋ ਦੇ ਉੱਪਰ। ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਕਹਿੰਦੇ ਵੀ ਲੋਕ ਆਉਂਦੇ ਨੇ, ਘੁਸਪੈਠ ਹੁੰਦੀ ਹੈ, ਕਹਿੰਦੇ ਵੀ ਦੋਵਾਂ ਮੁਲਕਾਂ ਤੋਂ ਹੁੰਦੀ ਹੈ, ਇਹ ਫੈਂਟਾਨਿਲ ਵਰਗੇ ਜਿਹੜੇ ਖਤਰਨਾਕ ਨਸ਼ੇ ਨੇ ਉਹ ਕਹਿੰਦੇ ਕਿ ਇਹ ਦੋਵਾਂ ਮੁਲਕਾਂ ਤੋਂ ਅਮਰੀਕਾ ਦੇ ਵਿੱਚ ਆ ਰਹੇ ਨੇ। ਭਾਵੇਂ ਕਿ ਜੋ ਡਾਟਾ ਆ, ਜੋ ਅੰਕੜੇ ਨੇ, ਜੋ ਉਹ ਜੋ ਮਰਜ਼ੀ ਕਹਿੰਦੇ ਹੁਣ, ਪਰ ਜੋ ਉਹਨਾਂ ਦਾ ਕਹਿਣਾ ਆ ਵੀ ਇਹ ਦੋਵੇਂ ਮੁਲਕਾਂ ਤੋਂ ਜਿਹੜੇ ਇਸ ਤਰੀਕੇ ਦੇ ਡਰੱਗਸ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਆ ਰਹੇ ਨੇ। ਸੋ ਹਾਲੇ ਇਹ ਟੈਰਿਫ ਦਾ ਖਤਰਾ ਕੋਈ ਕੈਨੇਡਾ ਤੇ ਟਲਿਆ ਨਹੀਂ ਆ, ਦਿਨ ਥੋੜੇ ਵਧਾ ਦਿੱਤੇ ਆ, ਪਰ ਇਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ ਆ, ਕਿ ਕਿਸ ਢੰਗ ਨਾਲ ਉਹਨਾਂ ਦਾ ਮਨ ਬਣਦਾ, ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਸਪਸ਼ਟ ਹੋਵੇਗੀ। ਤੇ ਕੈਨੇਡਾ ਦੇ ਲੀਡਰਸ ਜਿਹੜੇ ਜਸਟਿਨ ਟਰੂਡੋ ਸਾਹਿਬ ਨੇ, ਆਪੋਜੀਸ਼ਨ ਦੇ ਲੀਡਰਸ ਨੇ, ਹੋਰ ਲੀਡਰਸ ਨੇ, ਤੇ ਉਹਨਾਂ ਵੱਲੋਂ ਡੋਨਾਲਡ ਟਰੰਪ ਸਾਹਿਬ ਨੂੰ ਮੁਬਾਰਕਬਾਦ ਦਿੱਤੀ ਗਈ ਹੈ ਰਾਸ਼ਟਰਪਤੀ ਵਜੋਂ ਜਦੋਂ ਉਹਨਾਂ ਨੇ ਜੋ ਸਹੁੰ ਚੁੱਕੀ ਹੈ।
ਤੇ ਇਹਦੇ ਨਾਲ ਇਹ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਚਾਹੇ ਜਸਟਿਨ ਟਰੂਡੋ ਸਾਹਿਬ ਨੇ, ਚਾਹੇ ਉਹਨਾਂ ਦੀ ਕੈਬਨਿਟ ਦੇ ਹੋਰ ਮਿਨਿਸਟਰਸ ਨੇ, ਉਹ ਕਹਿੰਦੇ ਵੀ ਅਸੀਂ ਆਪਣੀ ਤਿਆਰੀ ਕੀਤੀ ਹੋਈ ਹੈ। ਭਾਵੇਂ ਕਿ ਉਹਨਾਂ ਨੇ ਕੱਲ ਨਹੀਂ ਕੋਈ ਇਹੋ ਜਿਹੀ ਗੱਲ ਕਹੀ ਵੀ ਜੇ ਪਹਿਲੀ ਫਰਵਰੀ ਨੂੰ ਵੀ ਇਸ ਤਰੀਕੇ ਦੇ ਟੈਰਿਫ ਕੈਨੇਡਾ ਦੇ ਉੱਪਰ ਲਗਾਏ ਜਾਂਦੇ ਨੇ ਤਾਂ ਅਸੀਂ ਵੀ ਕਾਊਂਟਰ ਟੈਰਿਫ ਲਗਾ ਲਗਾਵਾਂਗੇ। ਤੇ ਖਾਸ ਤੌਰ ਤੇ ਜੋ ਤੇਲ ਦੀ ਐਕਸਪੋਰਟੇਸ਼ਨ ਹੁੰਦੀ ਹੈ ਕੈਨੇਡਾ ਵੱਲੋਂ ਅਮਰੀਕਾ ਨੂੰ, ਤੇ ਉਹਦੇ ਉੱਪਰ ਵੀ ਇਹਨਾਂ ਨੇ ਗੱਲਾਂ ਕੀਤੀਆਂ। ਕਹਿੰਦੇ ਵੀ ਇੱਕ ਇਹੋ ਜਿਹਾ ਹਥਿਆਰ ਹੈ ਕੈਨੇਡਾ ਕੋਲ, ਸੋ ਇਹਦੀ ਵਰਤੋਂ ਕਰਕੇ, ਜਾਂ ਕਹਿੰਦੇ ਕੁਝ ਹੋਰ ਇਹੋ ਜਿਹੇ ਗੁੱਡਸ ਨੇ ਜੋ ਕੈਨੇਡਾ ਤੋਂ ਅਮਰੀਕਾ ਨੂੰ ਜਾਂਦੇ ਨੇ, ਕਿਉਂਕਿ ਇਸ ਸਮੇਂ ਜੇਕਰ ਅਸੀਂ ਬਾਕੀ ਮੁਲਕਾਂ ਨਾਲ ਕੰਪੈਰੀਜ਼ਨ ਕਰੀਏ, ਚਾਹੇ ਅਮਰੀਕਾ ਦਾ ਚੀਨ ਦੇ ਨਾਲ ਵਪਾਰ ਹੈ, ਯੂਰਪ ਦੇ ਮੁਲਕਾਂ ਨਾਲ ਵਪਾਰ ਹੈ, ਦੁਨੀਆ ਭਰ ਦੇ ਹੋਰ ਮੁਲਕਾਂ ਦਾ ਵਪਾਰ ਹੈ, ਉਹਨਾਂ ਸਾਰੇ ਵਪਾਰਾਂ ਨਾਲੋਂ ਜੋ ਕੈਨੇਡਾ ਦਾ ਵਪਾਰ ਹੈ ਉਹ ਬਹੁਤ ਵੱਡਾ ਹੈ ਅਮਰੀਕਾ ਦੇ ਨਾਲ। ਅਮਰੀਕਾ ਦੀ ਆਰਥਿਕਤਾ ਤੇ ਕੈਨੇਡਾ ਦੇ ਵਪਾਰ ਦਾ ਕਾਫੀ ਵੱਡਾ ਪ੍ਰਭਾਵ ਹੈ। ਭਾਵੇਂ ਕਿ ਇਹ ਕੈਨੇਡਾ ਦਾ ਜਿਹੜਾ ਹਿੱਸਾ ਆ, ਜੇਕਰ ਅਸੀਂ ਕੁੱਲ ਐਕਸਪੋਰਟ ਦੀ ਗੱਲ ਕਰੀਏ, ਕੈਨੇਡਾ ਅਮਰੀਕਾ ਤੇ ਜ਼ਿਆਦਾ ਨਿਰਭਰ ਹੈ, ਅਮਰੀਕਾ ਓਨਾ ਨਿਰਭਰ ਨਹੀਂ ਹੈ। ਫਿਰ ਵੀ ਇੱਕ ਬਹੁਤ ਵੱਡਾ ਇਹ ਵਪਾਰਕ ਜਿਹੜਾ ਪਾਰਟਨਰ ਹੋਣ ਕਰਕੇ ਅਮਰੀਕਾ ਦੇ ਬਿਜ਼ਨਸ ਨੂੰ ਵੀ ਕਾਫੀ ਪ੍ਰਭਾਵ ਇਸ ਤਰੀਕੇ ਦੀ ਗੱਲਾਂ ਬਾਤਾਂ ਨਾਲ ਪੈਂਦਾ। ਇਹ ਕੈਨੇਡਾ ਦੇ ਲੀਡਰ ਕਹਿ ਰਹੇ ਨੇ, ਕਹਿੰਦੇ ਵੀ ਸਾਡੇ ਕੋਲ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਇਹ ਚੀਜ਼ਾਂ ਨੇ ਜੋ ਅਸੀਂ ਅਮਰੀਕਾ ਨੂੰ ਭੇਜਦੇ ਹਾਂ। ਖਾਸ ਤੌਰ ਤੇ ਉਹਨਾਂ ਨੇ ਤੇਲ ਦੀ ਵੀ ਗੱਲ ਕੀਤੀ ਤੇ ਉਹਨੂੰ ਵੀ ਅਸੀਂ ਹਥਿਆਰ ਵਜੋਂ ਵਰਤਾਂਗੇ। ਤਾਂ ਈਵਨ ਜੇ ਡਗ ਫੋਰਡ ਸਾਹਿਬ ਦੀ ਗੱਲ ਕਰੀਏ, ਡਗ ਫੋਰਡ ਸਾਹਿਬ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਜੇਕਰ ਇਹ ਅਮਰੀਕਾ ਇਸ ਤਰੀਕੇ ਦੀਆਂ ਕਾਰਵਾਈਆਂ ਕਰਦਾ ਆ ਤੇ ਅਸੀਂ ਵੀ ਕਹਿੰਦੇ ਉਹਦਾ ਮੁਕਾਬਲਾ ਕਰਾਂਗੇ। ਉਹਨਾਂ ਨੇ ਖਾਸ ਤੌਰ ਤੇ ਐਲ ਸੀ ਬੀ ਓ ਜਿਹੜੇ ਸ਼ਰਾਬ ਦੇ ਠੇਕੇ ਨੇ Ontario 'ਚ, ਤੇ ਉਹਦਾ ਵੀ ਜ਼ਿਕਰ ਕੀਤਾ। ਕਹਿੰਦੇ ਅਸੀਂ Ontario ਦੇ ਸਾਰੇ ਸ਼ਰਾਬ ਦੇ ਠੇਕਿਆਂ ਤੇ ਅਮਰੀਕਾ ਦੀ ਬਣੀ ਸ਼ਰਾਬਾਂ ਨੂੰ ਚੱਕ ਦੇਵਾਂਗੇ, ਅਮਰੀਕਾ ਦੀ ਬਣੀ ਸ਼ਰਾਬ Ontario 'ਚ ਅਸੀਂ ਵਿਕਣ ਨਹੀਂ ਦੇਵਾਂਗੇ। ਇਸ ਤਰੀਕੇ ਦੀਆਂ ਧਮਕੀਆਂ ਵੀ ਡਗ ਫੋਰਡ ਸਾਹਿਬ ਦੇ ਰਹੇ ਨੇ। ਤੇ ਹੋਰ ਵੀ ਬਹੁਤ ਸਾਰੀ ਗੱਲਾਂ ਨੇ, ਕਿਉਂਕਿ ਜਿਹੜੀ ਆਟੋ ਪਾਰਟ ਇੰਡਸਟਰੀ ਦੀ ਗੱਲ ਹੈ, ਆਪਣੇ ਟਰੰਪ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਇਹਦਾ ਜ਼ਿਆਦਾ ਤੋਂ ਜ਼ਿਆਦਾ ਨਿਰਮਾਣ ਜਿਹੜਾ ਆ ਆਟੋ ਪਾਰਟਸ ਨੇ ਜਾਂ ਬਣੀਆਂ ਹੋਈਆਂ ਗੱਡੀਆਂ ਨੇ, ਤੇ ਉਹਨਾਂ ਦਾ ਅਮਰੀਕਾ ਦੇ ਵਿੱਚ ਕਰਾਂਗੇ। ਸੋ ਇਹਨਾਂ ਚੀਜ਼ਾਂ ਦਾ ਵੀ ਇਹ ਖਾਸ ਤੌਰ ਤੇ Ontario ਦੀ ਆਰਥਿਕਤਾ ਦੇ ਉੱਪਰ ਅਸਰ ਪੈਣਾ ਆ।
ਜੀ।
ਸੋ ਓਵਰਆਲ ਜਿੱਥੇ ਹੁਣ ਉਹਨਾਂ ਨੇ ਇੱਕ ਫਰਵਰੀ ਤੇ ਗੱਲ ਜਿਹੜੀ ਆ ਸੁੱਟ ਦਿੱਤੀ ਆ, ਦੂਜੇ ਪਾਸੇ ਜਿਹੜੇ ਕੈਨੇਡਾ ਦੇ ਲੀਡਰ ਨੇ ਉਹ ਵੀ ਆਪਣੀਆਂ ਗੱਲਾਂ ਕਰ ਰਹੇ ਨੇ, ਵੀ ਕਹਿੰਦੇ ਪੂਰੀ ਤਿਆਰੀ ਕੀਤੀ ਹੋਈ ਆ, ਉਹ ਲਾਉਣਗੇ ਤਾਂ ਅਸੀਂ ਵੀ ਬਰਾਬਰ ਟੱਕਰ ਦੇਵਾਂਗੇ। ਜਿਵੇਂ ਮੈਂ ਇਹ ਡਗ ਫੋਰਡ ਸਾਹਿਬ ਦੀ ਵੀ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਅਮਰੀਕਾ ਦੀ ਬਣੀ ਸ਼ਰਾਬ Ontario 'ਚ ਵਿਕਣ ਨਹੀਂ ਦੇਵਾਂਗੇ।
ਜੀ ਵੈਸੇ ਇੱਕ ਰੈਣ ਸਾਹਿਬ, ਸਰੋਤੇ ਵੀ ਸੁਣਦੇ ਹੋਣਗੇ ਵੀ ਗੱਲ ਘੋੜ ਮੋੜ ਕੇ ਕਦੇ ਨਾ ਕੋਈ ਕਿਸੇ ਨਾ ਕਿਸੇ ਚੀਜ਼ ਤੇ ਸ਼ਰਾਬ ਤੇ ਆ ਜਾਂਦੀ ਹੈ, ਕਿਉਂਕਿ ਉਹ ਤਾਂ ਉਹ ਸੀਗਾ ਨਾ ਪਿੱਛੇ ਜੇ ਇੱਕ ਹਾਸੋਹੀਣਾ ਜਿਹਾ ਬਿਆਨ ਡਗ ਫੋਰਡ ਸਾਹਿਬ ਉਹਨਾਂ ਨੇ ਦਿੱਤਾ ਸੀ, ਜਿਹੜਾ ਰੇਡੀਓਲੋਜੀ ਨੂੰ ਲੈ ਕੇ, ਜਿੱਥੇ ਤੇ ਐਕਸ-ਰੇਜ਼ ਜਾਂ ਸਕੈਨ ਵਗੈਰਾ ਹੁੰਦੀ ਹੈ, ਬਾਡੀ ਨਾਲ ਰਿਲੇਟਡ ਟੈਸਟ, ਕਹਿੰਦੇ ਚਲੋ ਜੇ ਇੱਥੇ ਜੇ ਹਿਊਮਨ ਵਾਲੇ ਹਸਪੀਟਲਸ ਕਹਿੰਦੇ ਬਿਜ਼ੀ ਨੇ ਤਾਂ ਐਨੀਮਲ ਵਾਲੇ ਜਿਹੜੇ ਆ ਜੀ, ਕਹਿੰਦੇ ਉੱਥੇ ਜਾ ਕੇ ਟੈਸਟ ਕਰਾ ਲਿਆ ਕਰਨ ਬੰਦੇ। ਤੇ ਹੁਣ ਪਹਿਲਾਂ ਸ਼ਰਾਬ ਨੂੰ ਲੈ ਕੇ ਕਹਿੰਦੇ ਕੱਲੇ ਕੱਲੇ ਜਿਹੜੇ ਕੁਝ ਚੁਣਿੰਦਾ ਗਰੋਸਰੀ ਸਟੋਰਸ ਜਾਂ ਕਨਵੀਨੀਅੰਸ ਸਟੋਰਾਂ ਤੇ ਪਹੁੰਚਾ ਦਾਂਗੇ। ਗੱਲ ਇਹਨਾਂ ਦੀ ਘੋੜ ਮੋੜ ਕੇ ਸ਼ਰਾਬ ਤੇ ਰਹਿੰਦੀ ਹੈ। ਚਲੋ ਦੇਖਦੇ ਹਾਂ, ਕਿਉਂਕਿ ਇਹ ਵੀ ਬਹਿੰਦੀ ਕਿ ਕਹਿੰਦੇ ਨੇ ਇੱਕ ਵਰਡ ਹੁੰਦਾ ਵੀ ਬਹਿੰਦੀ ਗੰਗਾ 'ਚ ਹੱਥ ਧੋ ਲਓ ਹੋਰ ਕੋਈ ਬੰਦਾ। ਤੇ ਹੁਣ ਇਹਨਾਂ ਨੂੰ ਲੱਗਦਾ ਵੀ ਮੈਂ ਵੀ ਥੋੜੇ ਬਹੁਤੇ ਜੇ ਬਿਆਨ, ਇਹ ਮੇਰੇ ਵਿਚਾਰ ਨੇ ਜੀ, ਵੀ ਬਿਆਨ ਦੇ ਦੇਵਾਂ ਵੀ ਲੋਕਾਂ ਨੂੰ, ਓਂਟੇਰੀਅਨਸ ਨੂੰ ਇਹ ਲੱਗੇ ਵੀ ਭਾਈ ਇਹ ਤਾਂ ਪੂਰੇ ਐਨ ਕੈਨੇਡੀਅਨ ਨਾਲ ਖੜੇ ਨੇ, ਸਾਡੀ ਸਟੇਟ ਨਾਲ ਖੜੇ ਨੇ, ਪਰ ਕੀਤਾ ਕਰਾਇਆ ਤਾਂ ਆਪਾਂ ਨੂੰ ਵੀ ਪਤਾ ਵੀ ਇਹ ਟਰਮ। ਹੁਣ ਤਾਂ ਇਹ ਵੀ ਅਗਲੀ ਖਬਰ ਕਰਾਂਗੇ ਸਾਂਝੀ ਵੀ ਇਹ ਵੀ ਕਾਹਲ ਮਚਾਉਣ ਲੱਗੇ ਕਿਸੇ ਚੀਜ਼ ਨੂੰ ਲੈ ਕੇ। ਫਰੈਂਡ ਸਾਹਿਬ, ਕੁਝ ਹੋਲਡ ਰੱਖ ਲਓ ਬਾਕੀ ਕੁਝ ਸੈਕਿੰਡ, ਸਾਡੇ ਸਪਾਂਸਰਾਂ ਨੂੰ ਲੈ ਕੇ ਆਪਾਂ ਨਾਲ ਦੀ ਨਾਲ ਅਗਲੀ ਖਬਰ ਓਂਟਾਰੀਓ ਤੋਂ ਹੀ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
Thank you ਜੀ ਬਹੁਤ ਬਹੁਤ ਟਾਈਮ ਦੇਣ ਲਈ।
ਜੀ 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 ਡਾਕਟਰ ਸਾਹਿਬ।
ਹਾਂਜੀ, ਅੱਜ ਆਪਾਂ ਅਸਥਮਾ ਦੀ ਗੱਲ ਕਰ ਲੈਂਦੇ ਹਾਂ ਜੀ, ਜਿਹਨੂੰ ਆਪਾਂ ਦਮਾ ਵੀ ਕਹਿ ਦਿੰਦੇ ਹਾਂ।
ਹਾਂਜੀ।
ਇਹਦੇ ਵਿੱਚ ਹੁੰਦਾ ਕੀ ਆ, ਪੇਸ਼ੈਂਟ ਨੂੰ ਥੋੜੀ ਦਿੱਕਤ ਆਉਂਦੀ ਆ ਸਾਹ ਦੀ, ਸਾਹ ਖਿੱਚਵਾਂ ਆਉਣ ਲੱਗ ਜਾਂਦਾ ਜਦੋਂ ਪੌੜੀਆਂ ਚੜ੍ਹਦਾ ਉਤਰਦਾ, ਉਹਨੂੰ ਸਾਹ ਚੜ੍ਹ ਜਾਂਦਾ।
ਜੀ।
ਕਈ ਵਾਰ ਬੈਠੇ ਬੈਠੇ ਵੀ ਪੇਸ਼ੈਂਟ ਦਾ ਸਾਹ ਪਲਟ ਜਾਂਦਾ ਹੁੰਦਾ, ਛਾਤੀ ਦੇ ਵਿੱਚ ਜਿਵੇਂ ਵਿਸਲਿੰਗ ਦੀ ਵੀ ਆਵਾਜ਼ ਆਉਂਦੀ ਆ ਜਾਂ ਰੇਸ਼ਾ ਮਹਿਸੂਸ ਹੁੰਦਾ।
ਜੀ। ਹਾਂਜੀ।
ਹੁਣ ਮਾਡਰਨ ਮੈਡੀਸਨ ਦੇ ਵਿੱਚ ਉਹ ਕਹਿੰਦੇ ਨਹੀਂ ਇਹਦਾ ਜੀ ਕੋਈ ਟ੍ਰੀਟਮੈਂਟ ਨਹੀਂ ਆ, ਤੁਹਾਨੂੰ ਅਸੀਂ ਪਫਰ ਦੇ ਦਿੰਦੇ ਜਿਹਨੂੰ ਆਪਾਂ ਪੰਪ ਵੀ ਕਹਿ ਦਿੰਦੇ ਆ, ਵੀ ਉਹਦੀ ਤੁਸੀਂ ਸਪਰੇਅ ਮਾਰ ਲਿਆ ਕਰੋ ਜਦੋਂ ਤੁਹਾਨੂੰ ਸਾਹ ਦੀ ਦਿੱਕਤ ਆਉਂਦੀ ਆ, ਤੇ ਇਦਾਂ ਹੀ ਲਾਈਫ ਲੌਂਗ ਚੱਲੂਗਾ। ਆਪਾਂ ਦੇਖਿਆ ਇਹ ਦੂਜੀਆਂ ਦਵਾਈਆਂ ਦੀ ਤਰ੍ਹਾਂ ਇਹ ਪਫਰ ਵੀ ਕੰਮ ਕਰਨਾ ਘਟਾ ਜਾਂਦੇ ਨੇ, ਹਟ ਜਾਂਦੇ ਨੇ। ਤੁਸੀਂ ਦੇਖਿਆ ਹੋਣਾ ਇਹ ਚੇਂਜ ਕਰ ਦਿੰਦੇ ਰਹਿੰਦੇ ਨੇ ਡਾਕਟਰ ਥੋੜਾ ਚਿਰ ਬਾਅਦ, ਉਹਨਾਂ ਦੀ ਡੋਜ਼ ਹੋਰ ਸਟਰੋਂਗ ਕਰੀ ਜਾਂਦੇ ਨੇ, ਪਰ ਇਲਾਜ ਨਹੀਂ ਪ੍ਰੋਪਰ ਹੋ ਪਾਉਂਦਾ।
ਜੀ।
ਪੇਸ਼ੈਂਟ ਬੜਾ ਦੁਖੀ ਰਹਿੰਦਾ, ਕਿਤੇ ਜਾ ਨਹੀਂ ਸਕਦਾ ਹੈਗਾ, ਕਿਤੇ ਨਹੀਂ, ਦਿੱਕਤ ਆਉਂਦੀ ਆ ਬਹੁਤ ਜ਼ਿਆਦਾ ਉਹਨੂੰ।
ਜੀ।
ਪਰ ਆਯੁਰਵੇਦ ਦੇ ਵਿੱਚ ਇਹਨੂੰ ਕਫ ਰੋਗ ਦੇ ਅਧੀਨ ਮੰਨਿਆ ਗਿਆ। ਅਸੀਂ ਬੋਡੀ ਦੇ ਵਿੱਚ ਕਫ ਨੂੰ ਬੈਲੈਂਸ ਕਰੀਦਾ। ਕਫ ਮਤਲਬ ਆਪਾਂ ਰੇਸ਼ਾ ਮੰਨ ਸਕਦੇ ਹਾਂ, ਮਿਊਕਸ ਹੁੰਦਾ ਬੋਡੀ ਦੇ ਵਿੱਚ, ਲੰਗਸ ਦੇ ਵਿੱਚ ਇਹ ਜ਼ਿਆਦਾ ਹੋ ਜਾਂਦਾ, ਉਹਦੇ ਨਾਲ ਇਦਾਂ ਹੀ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੁੰਦੀ ਆ। ਜਦੋਂ ਉਹਨੂੰ ਬੈਲੈਂਸ ਕਰੀਦਾ ਪ੍ਰੋਬਲਮ ਠੀਕ ਹੋ ਜਾਂਦੀ ਹੈ। ਇਸ ਕਰਕੇ ਜੇ ਤੁਹਾਨੂੰ ਇਦਾਂ ਦੀ ਕੋਈ ਵੀ ਦਿੱਕਤ ਹੈ ਕਫ ਨਾਲ ਸੰਬੰਧਿਤ ਜਾਂ ਹੋਰ ਵੀ ਕੋਈ ਸਰੀਰਕ ਮਾਨਸਿਕ ਰੋਗ ਆ, ਤੁਸੀਂ ਗੋਲੀਆਂ ਦੇ ਚੱਕਰਾਂ ਦੇ ਵਿੱਚ ਫਸੇ ਹੋਏ ਹੋ, ਗੋਲੀਆਂ ਛੱਡ ਨਹੀਂ ਸਕਦੇ ਹੈਗੇ, ਤਾਂ ਆਪਾਂ ਆਯੁਰਵੇਦ ਰਾਹੀਂ ਪਰਮਾਨੈਂਟ ਹੱਲ ਕਰ ਸਕਦੇ ਹਾਂ ਹਰ ਇੱਕ ਬਿਮਾਰੀ ਦਾ।
ਜੀ।
ਤੁਸੀਂ ਜੋਤ ਆਯੁਰਵੈਦਿਕ ਸੈਂਟਰ ਨਾਲ ਸੰਪਰਕ ਕਰ ਸਕਦੇ ਹੋ, ਛੇ ਸੌ ਸੰਤਾਲੀ ਚਾਰ ਸੌ ਪੈਂਹਠ ਅਠਾਈ ਸੌ, six four seven four six five two eight zero zero, ਤੇ ਕਲੀਨਿਕ ਦੇ ਐਡਰੈਸ ਲਈ seven nine five five Torbram Road, unit four. Steeles ਤੇ ਟੋਰਬਰਮ ਦਾ ਮੇਨ ਇੰਟਰਸੈਕਸ਼ਨ ਪੈਂਦਾ ਜੀ, ਜਿਹੜਾ ਯੂਨਿਟ ਫੋਰ ਆ ਉਹ ਟੋਰਬਰਮ ਨੂੰ ਫੇਸ ਕਰਦਾ।
ਜੀ। ਜੀ।
ਤੇ WhatsApp ਤੇ ਕਾਲ ਕਰਨ ਲਈ ਵੀ ਸੇਮ ਹੀ ਨੰਬਰ ਹੈ, ਛੇ ਸੌ ਸੰਤਾਲੀ ਚਾਰ।
ਛੇ ਸੌ ਸੰਤਾਲੀ ਚਾਰ ਸੌ ਪੈਂਹਠ ਅਠਾਈ ਸੌ ਦੇ ਉੱਤੇ ਜੋਤ ਆਯੁਰਵੈਦ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ।
ਹਾਂਜੀ,
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।
thank you, thank you ਜੀ।
Thank you ਜੀ, thank you, thank you so much. ਜੁੜੇ ਹੋ ਅਸੀਸ ਰੇਡੀਓ ਦੇ ਨਾਲ, ਮੈਂ ਤੁਹਾਡਾ ਹੋਸਟ ਤੇ ਦੋਸਤ ਭੁਪਿੰਦਰ ਸਿੰਘ ਖਮਾਣੋ। ਲਓ ਜੀ, ਸਾਡੀ ਗੱਲਬਾਤ ਖਬਰਾਂ ਤੇ ਝਾਤ ਪੈ ਰਹੀ ਆ ਸਾਡੀ ਟੀਮ ਦੇ senior journalist, team member Sir Kultarn Singh Padhna ਹੋਰਾਂ ਦੇ ਨਾਲ। ਕਈ ਵਾਰ ਹੁੰਦਾ ਹੈ ਵੀ ਤੁਸੀਂ ਫ੍ਰੀਕੁਐਂਸੀ ਤੋਂ ਇੱਧਰ ਉੱਧਰ ਵੀ ਜਾਂਦੇ ਹੋ, ਵੈਸੇ ਤਾਂ ਫ੍ਰੀਕੁਐਂਸੀ ਬਹੁਤ ਸਟਰੋਂਗ ਹੈ ਤੇਰਾਂ ਸੌ ਪੰਜਾਹ ਏ ਐਮ ਦੀ, ਪਰ ਫਿਰ ਵੀ ਕਈ ਵਾਰ ਅਮਰੀਕਾ ਕਿਤੇ ਹੋਰ ਦੂਰ ਦਰਾਡੇ ਕਈਆਂ ਨੂੰ ਤੁਸੀਂ ਇੰਡੀਆ, ਪੰਜਾਬ, ਭਾਰਤ ਜਾਣਾ ਪੈਂਦਾ ਛੁੱਟੀਆਂ 'ਚ, ਤਾਂ ਸਾਡਾ ਪੇਜ ਹੈ ਜੀ ਅਸੀਸ ਰੇਡੀਓ ਦਾ, A S E E S, ਉਹਨੂੰ ਤੁਸੀਂ ਜਾਂ ਲਾਈਕ ਕਰੋ। ਫੇਸਬੁੱਕ ਪੇਜ ਆ ਅਸੀਸ ਰੇਡੀਓ ਦਾ, ਉੱਥੇ ਜਾ ਸਕਦੇ ਹੋ। Ontario Punjabi News ਉਹਦਾ ਸਾਡਾ ਪੇਜ ਹੈਗਾ ਔਰ ਸਾਡਾ YouTube channel ਹੈ, ਮੈਂ ਬੇਨਤੀ ਕਰਦਾ ਉਹਨੂੰ ਸਬਸਕ੍ਰਾਈਬ ਕਰੋ। ਪਧਿਆਣਾ ਸਾਹਿਬ ਬਹੁਤ ਮਿਹਨਤ ਕਰਦੇ ਆ ਖਬਰਾਂ ਤੇ, ਬਸ ਚੰਦ ਕੁ ਮਿੰਟਾਂ ਤੱਕ ਜੀ ਜਦੋਂ ਖਬਰਾਂ ਖਤਮ ਹੋਣਗੀਆਂ ਅਸੀਂ ਉੱਥੇ ਅਪਲੋਡ ਕਰ ਦੇਣੀ ਹੈ। ਫਿਰ ਟਰੰਪ ਸਾਹਿਬ ਨੇ ਆਪਣੇ ਭਾਸ਼ਣ 'ਚ ਕੀ ਕਿਹਾ, Ontario 'ਚ ਕੀ ਹੋਇਆ, ਤੇ ਉਹ ਸਾਰੀਆਂ ਖਬਰਾਂ ਉੱਥੇ ਮਿਲਣਗੀਆਂ Ontario Punjabi News ਦੇ ਉੱਤੇ। ਪਧਿਆਣਾ ਸਾਹਿਬ, ਤੇ ਹੁਣ ਥੋੜ੍ਹੀ ਜਿਹੀ ਆਪਣੀ ਪ੍ਰੋਵਿੰਸ ਦੀ ਗੱਲਬਾਤ ਕਰ ਲਈਏ, ਡਗਫੋਰਡ ਉਹਨਾਂ ਦੀ ਉਹ ਤੇ ਜਲਦ ਚੋਣਾਂ ਦੀ ਵਕਾਲਤ ਕਰਨ ਲੱਗ ਪਏ ਜੀ ਇਹ ਵੀ ਹੁਣ। ਜੀ
ਦੇਖੋ, ਜਿਵੇਂ ਕਾਫੀ ਸਮੇਂ ਤੋਂ ਇਸ ਤਰੀਕੇ ਦੀਆਂ ਕਨਸੋਆਂ ਲਗਾਤਾਰ ਚੱਲ ਰਹੀਆਂ ਨੇ ਕਿ ਕਿਉਂਕਿ ਹਜੇ ਇਹਨਾਂ ਦੀ ਟਰਮ ਪਈ ਆ ਵੀਹ ਸੌ ਛੱਬੀ ਦੇ ਵਿੱਚ, ਵੈਸੇ ਜੋ ਨਾਰਮਲ ਚੋਣਾਂ Ontario ਦੇ ਵਿੱਚ ਹੋ ਰਹੀਆਂ ਨੇ, ਪਰ ਡਗਫੋਰਡ ਸਾਹਿਬ ਹੋਰ ਇਹ ਗੱਲ ਆਖ ਰਹੇ ਨੇ, ਕਹਿੰਦੇ ਕਿ ਅਮਰੀਕਾ ਵੱਲੋਂ ਇਹ ਟਰੰਪ ਸਾਹਿਬ ਵੱਲੋਂ ਕਹਿੰਦੇ ਟੈਰਿਫ ਲੱਗਣੇ ਕਹਿੰਦੇ ਲਾਜ਼ਮੀ ਨੇ। ਕਹਿੰਦੇ ਵੀ ਇਹ ਗੱਲ ਹੁਣ ਪੱਕੀ ਹੈ ਕਿ ਟਰੰਪ ਸਾਹਿਬ ਨੇ ਟੈਰਿਫ ਲਾਉਣੇ ਆ। ਕਹਿੰਦੇ ਕਿ ਹੁਣ ਮੈਂ ਚਾਹੁੰਦਾ ਕਿ ਮੈਨੂੰ Ontario ਦੇ ਲੋਕ ਇੱਕ ਇਹ ਜਿਹੜਾ ਇੱਕ ਮੈਂਡੇਟ ਇਹੋ ਜਿਹਾ ਦੇਣ, ਸਪਸ਼ਟ ਮੈਂਡੇਟ ਦੇਣ, ਇਹ ਬਹੁਮਤ ਨਾਲ ਕਹਿੰਦੇ ਮੈਨੂੰ ਦੁਬਾਰਾ ਚੁਣਨ ਤਾਂ ਕਿ ਮੈਂ ਇਹਨਾਂ ਟੈਰਿਫਸ ਦਾ ਇਹ ਮੁਕਾਬਲਾ ਕਰ ਸਕਾਂ। ਤਾਂ ਕਹਿੰਦੇ ਵੀ ਹੁਣ ਸਮਾਂ ਆ ਵੀ ਲੋਕਾਂ ਨੂੰ ਮੈਨੂੰ ਸਪਸ਼ਟ ਤੌਰ ਤੇ, ਸਾਫ਼ ਤੌਰ ਤੇ ਮੈਂਡੇਟ ਦੇਣਾ ਚਾਹੀਦਾ। ਸੋ ਇਹ ਮੈਂਡੇਟ ਕਹਿੰਦੇ ਵੀ ਇਹ ਟੈਰਿਫ ਦੇ ਮੁੱਦੇ ਤੇ ਮੈਨੂੰ ਦੇਣਾ ਚਾਹੀਦਾ ਕਿ ਮੈਂ ਇਹ ਇਹਨਾਂ ਟੈਰਿਫ ਦਾ Ontario ਦੀ ਜੋ ਇਹ ਆਰਥਿਕਤਾ ਆ ਵੀ ਉਹਨਾਂ ਦਾ ਮੈਂ ਮੁਕਾਬਲਾ ਕਰ ਸਕਦਾ ਜਾਂ ਨਹੀਂ ਕਰ ਸਕਦਾ, ਮੇਰੀ ਅਗਵਾਈ ਦੇ ਵਿੱਚ ਲੋਕਾਂ ਨੂੰ ਯਕੀਨ ਹੈ ਜਾਂ ਨਹੀਂ ਹੈ। ਸੋ ਇਸ ਚੀਜ਼ ਦਾ ਹੁਣ ਮੈਂਡੇਟ ਮੰਗਣ ਦੀ ਗੱਲ ਇਹ ਜੋ Ontario ਦੇ ਪ੍ਰੀਮੀਅਰ ਨੇ ਡਗਫੋਰਡ ਸਾਹਿਬ ਉਹ ਕਰ ਰਹੇ ਨੇ।
ਜੀ
ਭਾਵੇਂ ਕਿ ਦੇਖਿਆ ਜਾਵੇ ਤਾਂ ਉਹਨਾਂ ਕੋਲ ਆਲਰੇਡੀ ਮੈਂਡੇਟ ਹੈ ਕਿ ਉਹਨਾਂ ਕੋਲ ਸਪਸ਼ਟ ਬਹੁਮਤ ਹੈ, ਵੱਡੇ ਬਹੁਮਤ ਦੇ ਨਾਲ ਉਹਨਾਂ ਦੀ ਸਰਕਾਰ ਇਹ ਵੀਹ ਸੌ ਬਾਈ ਦੇ ਵਿੱਚ ਲੋਕਾਂ ਨੇ ਚੁਣ ਕੇ ਦਿੱਤੀ ਸੀਗੀ, ਮੈਂਡੇਟ ਤਾਂ ਆਲਰੇਡੀ ਉਹਨਾਂ ਕੋਲ ਹੈ ਤੇ ਉਹ ਛੱਬੀ ਤੱਕ ਪ੍ਰੀਮੀਅਰ ਬਣੇ ਰਹਿ ਸਕਦੇ ਨੇ। ਪਰ ਹੁਣ ਉਹਨਾਂ ਨੇ ਜੋ ਇਸ ਤਰੀਕੇ ਦੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਨੇ ਕਿ ਟੈਰਿਫ ਦੇ ਮੁੱਦੇ ਤੇ ਉਹ ਲੋਕਾਂ ਤੋਂ ਮੈਂਡੇਟ ਮੰਗਣ ਦੀ ਗੱਲ ਕਰ ਰਹੇ ਨੇ। ਸੋ ਉਹਨਾਂ ਨੇ ਇਹ ਸੰਕੇਤ ਜਿਹੜੇ ਨੇ ਇਹ ਸਪਸ਼ਟ ਦੇ ਦਿੱਤੇ ਨੇ। ਸੋ ਲੱਗ ਰਿਹਾ ਕਿ ਜੋ Ontario ਦੇ ਵਿੱਚ ਵੀ ਇਲੈਕਸ਼ਨਸ ਨੇ ਉਹ ਸਮੇਂ ਤੋਂ ਪਹਿਲਾਂ ਹੋਣਗੀਆਂ ਤੇ ਲੱਗ ਰਿਹਾ ਕਿ ਜੋ ਡੋਨਲਡ ਟਰੰਪ ਸਾਹਿਬ ਜੋ ਥ੍ਰੈਟ ਦੇ ਰਹੇ ਨੇ ਟੈਰਿਫ ਦੇ, ਸੋ ਇਹਨਾਂ ਨੂੰ ਇੱਕ ਮੁੱਦਾ ਬਣਾ ਕੇ ਇਹ ਪ੍ਰੀਮੀਅਰ ਡਗਫੋਰਡ ਸਾਹਿਬ ਅਗਲੀਆਂ ਚੋਣਾਂ ਕਰਵਾ ਸਕਦੇ ਨੇ।
ਜੀ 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 ਪਧਿਆਣਾ ਸਾਹਿਬ, ਚਲੋ ਦੇਖਦੇ ਹਾਂ ਜੀ, ਜਿੱਦਾਂ ਤੁਸੀਂ ਕਿਹਾ ਬਹੁਮਤ ਤਾਂ ਹੁਣ ਬਹੁਤ ਹੈਗਾ। ਵੈਸੇ ਕਿਸ ਦਿਨ ਮੈਂ ਆਪਾਂ ਗੱਲ ਕਰਾਂਗੇ ਇੱਥੇ ਮੀਡੀਆ ਦੇ ਵਿੱਚੋਂ ਆ ਕੇ, ਪਿਛਲੇ ਦਿਨੀ ਬੜੀ ਚਰਚਾ ਚੱਲੀ ਕੁਆਲੀਫਿਕੇਸ਼ਨਸ ਨੂੰ ਲੈ ਕੇ ਫੈਡਰਲ ਗਵਰਨਮੈਂਟ ਦੇ ਨਾਲ ਜੁੜੇ ਹੋਏ ਉਮੀਦਵਾਰਾਂ ਦੇ ਬਾਰੇ ਦੇ ਵਿੱਚ, ਜਾਂ ਜੇ ਚਾਹੇ ਵਿਰੋਧੀ ਧਿਰ ਦੇ ਨੇਤਾ ਹੋਣ ਜਾਂ ਹੁਣ ਲਿਬਰਲ ਵਾਲਿਆਂ ਨੇ ਆਪ ਦੇ ਲੀਡਰ ਚੁਣਨੇ ਨੇ, ਤੇ ਕਦੇ ਗੱਲ ਕਰਾਂਗੇ ਵੀ ਭਾਈ ਡਗਫੋਰਡ ਸਾਹਿਬ ਉਹਨਾਂ ਦੀ ਕੁਆਲੀਫਿਕੇਸ਼ਨ ਬਾਰੇ ਵੀ ਗੱਲਬਾਤ ਕਰਾਂਗੇ। ਜੀ ਪਧਿਆਣਾ ਸਾਹਿਬ, ਤੇ ਵਧਦੇ ਆਪਾਂ ਅਗਲੀ ਖਬਰ ਦੇ ਨਾਲ ਹੀ, ਜਿੱਥੇ ਪਧਿਆਣਾ ਸਾਹਿਬ ਫੇਰ ਉਹ ਬਦਲ ਹੋ ਰਹੀ ਹੈ ਇਮੀਗ੍ਰੇਸ਼ਨ ਦੇ ਵਿੱਚ, ਬਹੁਤ ਸਾਰੇ ਵੀਜ਼ਾਸ ਰੋਕ ਦਿੱਤੇ ਗਏ ਨੇ। ਅੱਜ ਇੱਕ ਬਹੁਤ ਵੱਡੀ ਅਪਡੇਟ ਪਧਿਆਣਾ ਸਾਹਿਬ ਆਉਣੀ ਹੈ, ਉਹ ਹੈਗੀ ਆ ਸਪਾਊਸਲ ਵਰਕ ਪਰਮਿਟ ਨੂੰ ਲੈ ਕੇ। ਉਹ ਦੇਖਦੇ ਆ ਹੁਣ, ਮੇਰੇ ਖਿਆਲ ਆਪਣੇ ਪ੍ਰੋਗਰਾਮ ਤੋਂ ਬਾਅਦ ਕੋਈ ਨਾ ਕੋਈ ਇੰਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਕੋਈ ਜਾਂ ਉਹਨਾਂ ਦੇ ਡਿਪਾਰਟਮੈਂਟ ਵੱਲੋਂ ਅਪ ਜਿਹੜੀ ਆ ਅਪਡੇਟ ਆ ਜਾਊਗੀ। ਪਰ ਉਹਦੇ ਮੱਦੇਨਜ਼ਰ ਜੇ ਇੰਮੀਗ੍ਰੇਸ਼ਨ ਰੁਕੀ ਆ, ਕੰਮਾਂ ਕਾਰਾਂ ਦੇ ਵਿੱਚ ਬਹੁਤ ਚੀਜ਼ਾਂ ਸਲੋ ਹੋਈਆਂ ਨੇ, ਰੈਂਟਲ ਪ੍ਰਾਪਰਟੀਆਂ ਆ ਜਿਹੜੀਆਂ ਉਹਨਾਂ ਦੇ ਰੈਂਟ ਘਟੇ ਨੇ। ਸਭ ਨੂੰ ਸਭ ਨੂੰ ਇੱਕ ਚੀਜ਼ ਤਾਂ ਮੰਨਣ ਦੀ ਲੋੜ ਹੈ, ਜੇ ਇਮੀਗ੍ਰੈਂਟਸ ਰੁਕੇ ਨੇ, ਸਟੂਡੈਂਟ ਖਾਸ ਕਰਕੇ ਸਟੂਡੈਂਟ ਵੀਜ਼ਾ ਉਹ ਬਹੁਤ ਪ੍ਰਭਾਵਿਤ ਹੋਇਆ। ਤੇ ਜਿੱਥੇ ਕਾਲਜ ਵਾਲੇ ਅੱਜ ਕੱਲ੍ਹ ਢੰਡੋਰਾ ਪਿੱਟ ਰਹੇ ਨੇ ਕਾਲਜਸ ਵਾਲੇ, ਸਾਡੇ ਕੋਲ ਐਡਮਿਸ਼ਨਸ ਘੱਟ ਹੈ ਔਰ ਗਵਰਨਮੈਂਟ ਜਿਹੜੀਆਂ ਉਹਨਾਂ ਦੀਆਂ ਪੋਸਟਾਂ ਉਹਨਾਂ ਨੂੰ ਲੇ ਆਫ ਤੇ ਕਰ ਰਹੇ ਨੇ। ਤੇ ਹੁਣ ਇੱਕ ਖਬਰ ਆ ਰਹੀ ਹੈ ਇੰਮੀਗ੍ਰੇਸ਼ਨ ਮਹਿਕਮੇ ਦੇ ਵੱਲੋਂ ਵੀ ਤੇਤੀ ਸੌ ਤੱਕ ਮੁਲਾਜ਼ਮਾਂ ਦੀ ਛਾਂਟੀ ਹੋ ਸਕਦੀ ਹੈ ਔਰ ਸ਼ਾਇਦ ਆਰਡਰ ਹੋ ਵੀ ਗਏ ਹੋਣ। ਕੀ ਅਪਡੇਟ ਹੈ ਪ੍ਰਧਾਨ ਸਾਹਿਬ?
ਦੇਖੋ ਪਿੰਦੀ, ਜਿਵੇਂ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ ਜੋ ਫੈਡਰਲ ਜੋ ਇਸ ਸਮੇਂ ਇਲੈਕਸ਼ਨ ਦੀ ਗੱਲ ਹੈ, ਕਿਉਂਕਿ ਉਹ ਵੀ ਇੱਕ ਜਗਮੀਤ ਸਿੰਘ ਉਹਨਾਂ ਦੀ ਸਟੇਟਮੈਂਟ ਆਈ ਹੈ, ਉਹਨਾਂ ਨੇ ਕਿਹਾ ਵੀ ਕੋਈ ਵੀ ਲੀਡਰ, ਮਾਰਕ ਕਾਰਨੀ ਸਾਹਿਬ ਵੀ ਭਾਵੇਂ ਲੀਡਰ ਬਣ ਜਾਣ, ਕੋਈ ਵੀ ਬਣ ਜਾਏ, ਤਾਂ ਉਹ ਕਹਿੰਦੇ ਵੀ ਅਸੀਂ ਸਰਕਾਰ ਨੂੰ ਸੁੱਟਾਂਗੇ। ਉਹ ਸਰਕਾਰ ਸੁੱਟਣ ਦੀ ਗੱਲ ਜਗਮੀਤ ਸਿੰਘ ਹੋਣੀ ਕਰ ਰਹੇ ਨੇ। ਆਪੋਜੀਸ਼ਨ ਦੇ ਵਿੱਚ ਕਿ ਪੀਅਰ ਪੋਲੀਐਵ ਸਾਹਿਬ ਤਾਂ ਲਗਾਤਾਰ ਇਸ ਗੱਲ ਨੂੰ ਕਈ ਸਮੇਂ ਤੋਂ ਦੁਹਰਾ ਰਹੇ ਨੇ। ਸੋ ਇਹ ਆ ਕਿ ਇਹ ਲੀਡਰ ਚਾਹੇ ਲਿਬਰਲ ਪਾਰਟੀ ਦਾ ਬਦਲ ਵੀ ਜਾਵੇ ਤੇ ਸਾਨੂੰ ਲੱਗ ਰਿਹਾ ਕਿ ਇਹ ਸਰਕਾਰ ਫਿਰ ਇਹ ਸ਼ਾਇਦ ਪੂਰਾ ਸਮਾਂ ਨਾ ਕੱਢ ਪਾਵੇ, ਸ਼ਾਇਦ ਇਲੈਕਸ਼ਨ ਕੈਨੇਡਾ ਦੇ ਵਿੱਚ ਹੋ ਸਕਦੀਆਂ ਨੇ।
ਜੀ
ਇਹ ਭਾਵੇਂ ਜੋ ਲਿਬਰਲ ਪਾਰਟੀ ਦੇ ਜੋ ਕੱਟੜ ਸਮਰਥਕ ਨੇ ਉਹ ਇਸ ਤਰੀਕੇ ਦੀ ਡਿਬੇਟ ਕਰ ਰਹੇ ਨੇ ਕਿ ਜੋ ਮਾਰਕ ਕਾਰਨੀ ਸਾਹਿਬ ਹੈ ਉਹਨਾਂ ਕੋਲ ਤੇ ਪੜ੍ਹਾਈ ਲਿਖਾਈ ਬਹੁਤ ਜ਼ਿਆਦਾ ਆ, ਉਹਨਾਂ ਦੀ ਤੁਲਨਾ ਡਾਕਟਰ ਮਨਮੋਹਨ ਸਿੰਘ ਨਾਲ ਕੀਤੀ ਜਾ ਰਹੀ ਹੈ ਵੀ ਉਹ ਬਹੁਤ ਪੜ੍ਹੇ ਲਿਖੇ ਨੇ, ਉਹਨਾਂ ਦੇ ਮੁਕਾਬਲੇ ਪੀਅਰ ਪੋਲੀਐਵ ਸਾਹਿਬ ਉਨੇ ਪੜ੍ਹੇ ਲਿਖੇ ਨਹੀਂ ਆ ਜਾਂ ਉਨੀ ਉਹਨਾਂ ਦੀ ਕੁਆਲੀਫਿਕੇਸ਼ਨਸ ਜਾਂ ਇਹ ਉਹਨਾਂ ਕੋਲ ਉਨਾ ਤਜਰਬਾ ਨਹੀਂ ਹੈ ਜਿੰਨਾ ਕਿ ਮਾਰਕ ਕਾਰਨੀ ਸਾਹਿਬ ਵੱਲੋਂ ਇਹ ਵੱਖ-ਵੱਖ ਜਗ੍ਹਾ ਉਹਨਾਂ ਨੇ ਕੰਮ ਕੀਤਾ ਆ। ਪੋਲੀਟਿਕਸ ਦੇ ਵਿੱਚ ਪੋਲੀਐਵ ਸਾਹਿਬ ਦਾ ਤਜਰਬਾ ਉਹਨਾਂ ਨਾਲੋਂ ਵੱਧ ਹੈ। ਪਰ ਇੱਥੇ ਭਿੰਦਰ ਜੀ, ਮੇਰਾ ਆਪਣਾ ਦੇਖੋ ਇਹ ਨਿੱਜੀ ਵਿਚਾਰ ਹੈ, ਇਹ ਕੋਈ ਮੈਂ ਜਰਨਲਿਸਟ ਦੇ ਲਾਗੇ ਦੇ ਤੌਰ ਤੇ ਨਹੀਂ ਕਹਿ ਰਿਹਾ ਕਿ ਅਮਰੀਕਾ ਦੇ ਵਿੱਚ ਜਿਸ ਢੰਗ ਨਾਲ ਇਹ ਡੋਨਲਡ ਟਰੰਪ ਸਾਹਿਬ ਬਣੇ ਨੇ ਤੇ ਲੱਗ ਰਿਹਾ ਕਿ ਜਿੱਦਾਂ ਦਾ ਮਾਹੌਲ ਉੱਥੇ ਬਣਦਾ ਜਾ ਰਿਹਾ, ਇਹ ਜੋ ਉੱਥੇ ਦੇ ਰਿਪਬਲਿਕ ਪਾਰਟੀ ਹੈ ਉਹ ਇਹ ਸੱਜੇ ਪੱਖੀ ਦੀ ਫਾਰ ਰਾਈਟ ਜਿਹਨੂੰ ਅਸੀਂ ਕਹਿੰਦੇ ਆ ਉਸ ਪਾਸੇ ਨੂੰ ਗੱਲ ਜਿਹੜੀ ਆ ਵੱਧਦੀ ਹੋਈ ਨਜ਼ਰ ਆ ਰਹੀ ਹੈ।
ਜੀ ਜੀ
ਤਾਂ ਇਹੋ ਜਿਹੇ ਹਾਲਾਤ ਦੇ ਵਿੱਚ ਅਗਰ ਕੈਨੇਡਾ ਦੇ ਵਿੱਚ ਇਹ ਬਿਲਕੁਲ ਇੱਕ ਆਪੋਜੀਸ਼ਨ ਮਾਈਂਡ ਵਾਲੀ ਸਰਕਾਰ ਬਣਦੀ ਹੈ, ਕਿਉਂਕਿ ਟਰੂਡੋ ਸਾਹਿਬ ਤੇ ਦੋਸ਼ ਲੱਗਦੇ ਨੇ ਕਿ ਬਿਲਕੁਲ ਇਹ ਫਾਰ ਲੈਫਟ ਚਲੇ ਗਏ, ਤਾਂ ਇੱਕ ਪਾਸੇ ਬਿਲਕੁਲ ਫਾਰ ਰਾਈਟ ਜਾਣ ਵਾਲੀ ਗੱਲ, ਇੱਕ ਪਾਸੇ ਬਿਲਕੁਲ ਫਾਰ ਲੈਫਟ ਜਾਣ ਵਾਲੀ ਗੱਲ ਹੈ। ਇਹ ਬੜਾ ਔਖਾ ਇਹ ਸਮਾਂ ਫਿਰ ਆਉਣ ਵਾਲੇ ਸਮੇਂ 'ਚ ਹੋ ਸਕਦਾ। ਸੋ ਇਹ ਬਹੁਤ ਸਾਰੀਆਂ ਗੱਲਾਂ ਨੇ ਸੋ ਜਿਨ੍ਹਾਂ ਨੂੰ ਲੈ ਕੇ ਸ਼ਾਇਦ ਕੈਨੇਡਾ ਦੇ ਲੋਕ ਆਉਣ ਵਾਲੇ ਸਮੇਂ ਦੌਰਾਨ ਫੈਸਲਾ ਲੈਣਗੇ। ਤੇ ਦੂਜੀ ਗੱਲ, ਜੇਕਰ ਅਸੀਂ ਇਮੀਗ੍ਰੇਸ਼ਨ ਕੈਨੇਡਾ ਦੀ ਕਰੀਏ ਤੇ ਮਹਿਕਮਾ ਇਹ ਕਹਿ ਰਿਹਾ ਕਿ ਅਸੀਂ ਤੇਤੀ ਸੌ ਇੰਪਲਾਈਜ਼ ਦੀ ਛਾਂਟੀ ਕਰ ਰਹੇ ਹਾਂ। ਸੋ ਇੱਥੇ ਦੇਖੋ, ਉਹਨਾਂ ਨੇ ਕਿਹਾ ਵੀ ਕੋਵਿਡ ਦੇ ਸਮੇਂ ਕਹਿੰਦੇ ਵੀ ਇਹ ਬੈਕਲੌਗ ਵੀ ਸੀਗਾ, ਐਪਲੀਕੇਸ਼ਨਸ ਅਸੀਂ ਇਹ ਜ਼ਿਆਦਾ ਉਹਦੇ ਤੇ ਕੰਮ ਕਰਨਾ ਚਾਹੁੰਦੇ ਸੀ, ਇੰਪਲਾਈਜ਼ ਘਰਾਂ 'ਚ ਚਲੇ ਗਏ ਸੀ, ਘਰਾਂ ਤੋਂ ਕੰਮ ਹੋ ਰਿਹਾ ਸੀਗਾ, ਤੇ ਉਹਨਾਂ ਨੇ ਕਿਹਾ ਵੀ ਅਸੀਂ ਇਹ ਜ਼ਿਆਦਾ ਇੰਪਲਾਈ ਉਸ ਸਮੇਂ ਹਾਇਰ ਕੀਤੇ ਸੀ ਵੀ ਕੰਮ ਤੇਜ਼ੀ ਨਾਲ ਹੋ ਸਕੇ। ਤਾਂ ਹੁਣ ਕਹਿ ਰਿਹਾ ਵੀ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਕੰਮ ਬਹੁਤ ਹੋਣ ਲੱਗ ਗਿਆ ਤੇ ਖਰਚੇ ਵੀ ਕਹਿੰਦੇ ਅਸੀਂ ਆਪਣੇ ਘਟਾਉਣੇ ਆ। ਤੇ ਬਹੁਤ ਸਾਰੀਆਂ ਇਹ ਦਲੀਲਾਂ ਹੁਣ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ ਤੇ ਲੱਗ ਰਿਹਾ ਕਿ ਤੇਤੀ ਸੌ ਇੰਪਲਾਈਜ਼ ਹੁਣ ਘਟਾਉਣ ਦੀ ਗੱਲ ਕਰ ਰਹੇ ਨੇ ਤੇ ਪੰਜ ਹਜ਼ਾਰ ਦੇ ਕਰੀਬ ਇੰਪਲਾਈਜ਼ ਆਉਣ ਵਾਲੇ ਸਮੇਂ 'ਚ ਘਟਾ ਸਕਦੇ ਆ, ਜੋ ਕੋਵਿਡ ਤੋਂ ਪਹਿਲਾਂ ਇਹ ਗਿਣਤੀ ਸੀਗੀ ਇਹ ਮਹਿਕਮੇ ਵਿੱਚ ਜੋ ਇੰਪਲਾਈ ਸੀਗੇ, ਉਸ ਪੱਧਰ ਤੱਕ ਇਹ ਗਿਣਤੀ ਜਾਂ ਉਸ ਤੋਂ ਵੀ ਹੋ ਸਕਦਾ ਘੱਟ ਗਿਣਤੀ ਕਰ ਦਿੱਤੀ ਜਾਵੇ।
ਜੀ।
ਭਾਵੇਂ ਕਿ ਹਾਲੇ ਵੀ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਬੈਕਲੌਗ ਚੱਲ ਰਿਹਾ ਆ, ਪਰ ਇੱਥੇ ਇੰਮੀਗ੍ਰੇਸ਼ਨ ਕੈਨੇਡਾ ਨੇ ਇਹ ਗੱਲ ਕਹੀ ਹੈ ਕਿ ਅਸੀਂ ਇੰਪਲਾਈਜ਼ ਦੀ ਗਿਣਤੀ ਘਟਾ ਰਹੇ ਹਾਂ। ਤਾਂ ਵੱਡਾ ਕਾਰਨ ਇਹਦੇ ਵਿੱਚ ਇਹੀ ਮੈਨੂੰ ਲੱਗ ਰਿਹਾ ਕਿ ਜੋ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਇਹ ਵਧੇਰੇ ਵਰਤੋਂ ਹੋ ਰਹੀ ਹੈ ਜਾਂ ਜੋ ਕੋਵਿਡ ਦੇ ਸਮੇਂ ਜ਼ਿਆਦਾ ਇੰਪਲਾਈਜ਼ ਇਹਨਾਂ ਨੇ ਭਰਤੀ ਕੀਤੇ ਸੀਗੇ, ਸੋ ਉਸ ਗਿਣਤੀ ਨੂੰ ਘਟਾ ਕੇ ਪਹਿਲਾਂ ਵਾਲੇ ਪੱਧਰ ਤੇ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਜੀ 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 ਪ੍ਰਧਾਨ ਸਾਹਿਬ, ਨਾਲ ਦੀ ਨਾਲ ਜਿੱਥੇ ਇੰਨਾ ਸਾਰਾ ਘਟਨਾਕ੍ਰਮ ਚੱਲ ਰਿਹਾ ਹੈ, ਸਾਰੀਆਂ ਚੀਜ਼ਾਂ ਤੇ ਗੱਲਬਾਤ ਹੋ ਰਹੀ ਹੈ, ਫਰਵਰੀ ਨੂੰ ਲੈ ਕੇ ਚਿੰਤਾ ਜਤਾਈ ਜਾ ਰਹੀ ਹੈ ਵੀ ਪਏ ਜਿੱਦਾਂ ਡੋਨਲਡ ਟਰੰਪ ਉਹਨਾਂ ਨੇ ਕਹਿਤਾ ਵੀ ਟੈਰਿਫ ਪੱਚੀ ਪਰਸੈਂਟ ਲਾ ਦਾਂਗੇ, ਪਰ ਇੱਥੇ ਹੋਰ ਵੀ ਬਹੁਤ ਸਾਰੀਆਂ ਚਿੰਤਾਵਾਂ ਹੈਗੀਆਂ ਕੈਨੇਡੀਅਨਸ ਨੂੰ, ਤੇ ਕੀ ਅਪਡੇਟ ਹੈ ਪ੍ਰਧਾਨ ਸਾਹਿਬ?
ਦੇਖੋ, ਬੈਂਕ ਆਫ ਮੌਂਟਰੀਅਲ ਨੇ ਇੱਕ ਸਰਵੇ ਕਰਾਇਆ, ਤਰੇਹਠ ਪਰਸੈਂਟ ਕੈਨੇਡੀਅਨਸ ਹੁਣ ਇਸ ਸਮੇਂ ਮੰਨ ਰਹੇ ਨੇ ਕਿ ਅਗਲੇ ਬਾਰਾਂ ਮਹੀਨਿਆਂ ਦੇ ਵਿੱਚ ਕੈਨੇਡਾ 'ਚ ਰਿਸੈਸ਼ਨ ਆ ਸਕਦਾ ਆ, ਰਿਸੈਸ਼ਨ ਵਰਗੇ ਹਾਲਾਤ ਜਿਹੜੇ ਨੇ ਕੈਨੇਡਾ 'ਚ ਬਣ ਸਕਦੇ ਨੇ, ਕਿਉਂਕਿ ਟੈਰਿਫ ਇੱਕ ਵੱਡਾ ਮੁੱਦਾ ਇਸ ਸਮੇਂ ਬਣਿਆ ਹੋਇਆ। ਜੇ ਟੈਰਿਫ ਲੱਗ ਜਾਂਦੇ ਨੇ, ਕਿਉਂਕਿ ਸਾਡੀ ਆਰਥਿਕਤਾ ਅਮਰੀਕਾ ਦੇ ਵੱਡੇ ਪੱਧਰ ਤੇ ਨਿਰਭਰ ਆ, ਜਿਵੇਂ ਟਰੰਪ ਸਾਹਿਬ ਕਹਿ ਰਹੇ ਨੇ ਵੀ ਅਸੀਂ ਆਪਣਾ ਤੇਲ ਵਧੇਰੇ ਕੱਢਣਾ ਆ, ਭਾਵੇਂ ਕੈਨੇਡਾ ਵਾਲੇ ਕਹਿ ਰਹੇ ਅਸੀਂ ਤੇਲ ਨੂੰ ਇੱਕ ਹਥਿਆਰ ਵਜੋਂ ਵਰਤਣਾ, ਪਰ ਉਹ ਤਾਂ ਦੂਜੀਆਂ ਸਟੇਟਮੈਂਟਾਂ ਟਰੰਪ ਸਾਹਿਬ ਦੇ ਰਹੇ ਨੇ। ਸੋ ਕੈਨੇਡਾ ਦੀ ਆਰਥਿਕਤਾ ਨੂੰ ਲੋਕ ਮੰਨਦੇ ਨੇ ਵੀ ਸੱਟ ਲੱਗ ਸਕਦੀ ਹੈ। ਤਰੇਹਠ ਫੀਸਦੀ ਲੋਕਾਂ ਨੇ ਮੰਨਿਆ ਆ ਕਿ ਰਿਸੈਸ਼ਨ ਆ ਸਕਦਾ ਤੇ ਉਹਨਾਂ ਨੂੰ ਲੱਗਦਾ ਵੀ ਹਾਲਾਤ ਜਿਹੜੇ ਆਉਣ ਵਾਲੇ ਇੱਕ, ਇੱਕ ਜਾਂ ਦੋ ਸਾਲਾਂ ਦੇ ਵਿੱਚ ਸੁਧਰਨ ਵਾਲੇ ਨਹੀਂ ਆ। ਇਸ ਤਰੀਕੇ ਦਾ ਭੈ ਲੋਕਾਂ ਦੇ ਵਿੱਚ ਬਣਨਾ ਸ਼ੁਰੂ ਹੋ ਚੁੱਕਾ ਆ। ਤੇ ਇਹਦੇ ਨਾਲ ਵਿਵੇਕ ਰਾਮਾਸਵਾਮੀ ਉਹਨਾਂ ਦੀ ਗੱਲ ਕਰੀਏ, ਉਹਨਾਂ ਨੂੰ ਐਲਨ ਮਸਕ ਦੇ ਨਾਲ ਜੋ ਇੱਕ ਗਵਰਨਮੈਂਟ ਐਫੀਸ਼ੀਐਂਸੀ ਕਮਿਸ਼ਨ ਬਣਾਇਆ ਗਿਆ ਸੀ ਉਹਦੇ ਵਿੱਚ ਸ਼ਾਮਲ ਕੀਤਾ ਗਿਆ ਸੀਗਾ, ਪਰ ਹੁਣ ਪਤਾ ਲੱਗਾ ਵੀ ਉਹ ਇਸ ਇਹ ਮਹਿਕਮੇ ਦਾ ਹਿੱਸਾ ਨਹੀਂ ਹੋਣਗੇ। ਓਹਾਇਓ ਦੇ ਗਵਰਨਰ ਵਜੋਂ ਉਹ ਆਪਣਾ ਅਗਲਾ ਰਾਜਸੀ ਭਵਿੱਖ ਆ ਤੇ ਉਹਨੂੰ ਅਜਮਾਉਣ ਦੀ ਕੋਸ਼ਿਸ਼ ਕਰਨਗੇ। ਇਸ ਤਰੀਕੇ ਦੀਆਂ ਖਬਰਾਂ ਅਮਰੀਕਾ ਤੋਂ ਆ ਰਹੀਆਂ ਨੇ ਤੇ ਕਾਫੀ ਕੁਛ ਪਿੰਦਰ ਜੀ ਕੱਲ੍ਹ ਦੇ ਦਿਨ ਇਹ ਰਾਜਨੀਤੀ ਦੇ ਵਿੱਚ ਘਟਿਆ ਆ ਤੇ ਕੈਨੇਡਾ ਦੇ ਉੱਪਰ ਇਸ ਦਾ ਕਾਫੀ ਅਸਰ ਪੈਣਾ ਆ।
ਜੀ ਜੀ
ਤੇ ਇਹਦੇ ਵਿੱਚ ਜੇਕਰ ਅਸੀਂ ਦੇਖੀਏ ਕਿ ਜੋ ਅਮਰੀਕਾ ਦੀ ਸੈਨੇਟ ਹੈ, ਸੋ ਉਹਨਾਂ ਨੇ ਮਾਰਕੋ ਰੂਬੀਓ ਜੋ ਕਿ ਆ ਉਹਨਾਂ ਨੂੰ ਸੈਕਟਰੀ ਆਫ ਸਟੇਟ ਵਜੋਂ ਤੇ ਉਹਨਾਂ ਨੂੰ ਕਨਫਰਮ ਕਰ ਦਿੱਤਾ, ਕਿਉਂਕਿ ਜੋ ਵੀ ਟਰੰਪ ਸਾਹਿਬ ਨੇ ਨੋਮੀਨੀਜ਼ ਬਣਾਈਆਂ ਸਨ ਕਨਫਰਮੇਸ਼ਨ ਸੈਨੇਟ ਵੱਲੋਂ ਹੋਣੀ ਸੀ।
ਜੀ। ਜੀ।
ਸੋ ਮਾਰਕੋ ਰੂਬੀਓ ਨੂੰ ਸੈਕਟਰੀ ਆਫ ਸਟੇਟ ਬਣਾ ਦਿੱਤਾ ਗਿਆ। ਤੇ ਇਹਦੇ ਤੋਂ ਇਲਾਵਾ ਜੋ ਜੌਨ ਰੈਟਕਲਿਫ ਸੀ ਸੀਆਈਏ ਦੇ ਡਾਇਰੈਕਟਰ ਵਜੋਂ, ਉਹਨਾਂ ਬਾਰੇ ਵੀ ਅੱਜ ਸ਼ਾਮ ਤੱਕ ਕਨਫਰਮੇਸ਼ਨ ਆ ਜਾਣੀ ਹੈ।
ਜੀ।
ਤੇ ਹੋਰ ਵੀ ਜੋ ਇਹਨਾਂ ਦੀਆਂ ਨੋਮੀਨੇਸ਼ਨ ਸੀਗੀਆਂ, ਸੋ ਉਹਨਾਂ ਤੇ ਆਉਂਦੇ ਦਿਨਾਂ ਤੱਕ ਕਨਫਰਮੇਸ਼ਨ ਹੋ ਜਾਣਗੀਆਂ। ਹੋ ਸਕਦਾ ਇੱਕ ਦੋ ਨਾਵਾਂ ਦੇ ਉੱਪਰ ਤੇ ਥੋੜਾ ਜਿਹਾ ਇਹ ਮੁਸ਼ਕਲਾਂ ਵੀ ਆਉਣ, ਪਰ ਓਵਰਆਲ ਲੱਗ ਰਿਹਾ ਵੀ ਕਨਫਰਮੇਸ਼ਨ ਜਿਹੜੀਆਂ ਨੇ ਆ ਸਕਦੀਆਂ ਨੇ। ਸੋ ਕਾਫੀ ਜਿਹੜੀ ਰਾਜ
ਪਧਿਆਣਾ ਸਾਹਿਬ, ਮੈਂ ਨਾ ਜਾਂਦੇ ਜਾਂਦੇ ਤੁਹਾਡੇ ਕੋਲੋਂ ਇੱਕ ਪਧਿਆਣਾ ਸਾਹਿਬ ਜਾਂਦੇ ਜਾਂਦੇ ਇੱਕ ਅਪਡੇਟ ਲੈਣੀ ਹੈ, ਮੈਨੂੰ ਪਤਾ ਤੁਹਾਡਾ ਸਕੇਜੂਲ ਬਿਜ਼ੀ ਹੁੰਦਾ, ਜਿੱਥੇ ਕੈਨੇਡੀਅਨਸ ਨੂੰ ਚਿੰਤਾਵਾਂ ਨੇ, ਬਹੁਤ ਦਿਨ ਦੀ ਇੱਕ ਖਬਰ ਆ ਰਹੀ ਸੀ, ਜੇ ਤੁਸੀਂ ਇਹਦੇ ਤੇ ਅਪਡੇਟ ਦੇਣੀ ਚਾਹੋ, ਨਹੀਂ ਫਿਰ ਆਪਾਂ ਕਿਸੇ ਦਿਨ ਹੋਰ ਦਿਨ ਕਰ ਲਾਂਗੇ। ਜਿਹੜੀਆਂ ਫੋਰਨ ਇੰਟਰਫੇਰੈਂਸ ਨੂੰ ਲੈ ਕੇ ਗੱਲ ਕੋਈ ਨਾ, ਪਹਿਲਾਂ ਕੁਝ ਕੁ ਗੱਲਾਂ ਲੀਕ ਹੋਈਆਂ ਤੱਥ ਸਾਹਮਣੇ ਆਏ ਸੀਗੇ ਇੱਥੇ ਜਿਹੜੀ ਹੈ ਐਮਬੈਸੀਜ਼ ਨੂੰ ਲੈ ਕੇ, ਕੌਂਸਲੇਟ ਆਫਿਸ ਨੂੰ ਲੈ ਕੇ, ਇੱਥੇ ਦੀਆਂ ਲੋਕਲ ਚੋਣਾਂ ਨੂੰ ਲੈ ਕੇ, ਗੁਰਦੁਆਰਾਜ਼ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ, ਤੇ ਜੇ ਕੋਈ ਅਪਡੇਟ ਹੈ ਤਾਂ ਚਾਹੇ ਥੋੜੇ ਜਿਹੇ ਮਿੰਟਾਂ ਦੇ ਵਿੱਚ ਆਪਾਂ ਕਵਰ ਕਰ ਦਾਂਗੇ
ਦੇਖੋ, ਇਹਦੇ ਵਿੱਚ ਜੋ ਰਿਪੋਰਟ ਹੈ, ਕਿਉਂਕਿ ਇਹਦੀ ਇਨਕੁਆਇਰੀ ਚੱਲ ਰਹੀ ਹੈ, ਜੋ ਜਸਟਿਸ ਸ਼ੋ ਕਮਿਸ਼ਨ ਬਣਾਇਆ ਗਿਆ ਸੀ ਉਹ ਇਹਦੇ ਉੱਪਰ ਲੋਕਾਂ ਦੇ ਵਿਚਾਰ ਲਏ ਨੇ, ਜੋ ਗਵਾਹ ਸੀ ਉਹਨਾਂ ਦੇ ਵਿਚਾਰ ਲਏ ਗਏ ਨੇ, ਉਹਨਾਂ ਤੋਂ ਪਤਾ ਕੀਤਾ ਗਿਆ ਕਿ ਕੀ ਕੁਛ ਵਾਪਰਿਆ ਆ।
ਜੀ।
ਸੋ ਕਿਉਂਕਿ ਇਸ ਮਹੀਨੇ ਦੇ ਅੰਤ ਤੱਕ ਰਿਪੋਰਟ ਇਸ ਜਿਹੜੀ ਦੇਣੀ ਬਣਦੀ ਹੈ ਤੇ ਉਹਨਾਂ ਨੇ ਕਮਿਸ਼ਨ ਨੇ ਰਿਪੋਰਟ ਦੇਣੀ ਹੈ। ਸੋ ਕੁਝ ਗੱਲਾਂ ਇਹ ਬਾਹਰ ਆਈਆਂ ਸੀ ਕਿਉਂਕਿ ਵੀਹ ਸੌ ਉੱਨੀ ਵੀਹ ਸੌ ਇੱਕੀ ਦੀ ਇਲੈਕਸ਼ਨ ਦੀ ਗੱਲਾਂ ਹੋਈਆਂ ਨੇ, ਇੰਟਰਫੇਰੈਂਸ ਦੀ ਗੱਲ ਹੋਈ ਹੈ। ਇਹਦੇ ਵਿੱਚ ਇਹ ਜੋ ਇੰਡੀਆ ਦੀ ਗਵਰਨਮੈਂਟ ਹੈ, ਸੋ ਉਹਦੇ ਉੱਪਰ ਵੀ ਦੋਸ਼ ਲੱਗੇ ਨੇ ਕਿ ਉਹਨਾਂ ਵੱਲੋਂ ਇਹ ਜੋ ਇੱਥੇ ਦਾ ਸਿੱਖ ਡਾਇਸਪੋਰਾ ਆ ਉਹਨਾਂ ਦੇ ਮਾਮਲਿਆਂ ਦੇ ਵਿੱਚ ਇਹ ਕਾਫੀ ਇੰਟਰਫੇਰੈਂਸ ਕੀਤੀ ਗਈ, ਜੋ ਇੱਥੇ ਦੇ ਇਹ ਉਹਨਾਂ ਦੇ ਜੋ ਵੱਖ-ਵੱਖ ਕੌਂਸੂਲੇਟ ਆਫਿਸ ਹੁੰਦੇ ਨੇ, ਸੋ ਉਹਨਾਂ ਦੀ ਵਰਤੋਂ ਕੀਤੀ ਗਈ ਹੈ। ਈਵਨ ਕਿ ਜੋ ਇੱਥੇ ਦੇ ਗੁਰਦੁਆਰਾ ਪ੍ਰਬੰਧ ਚੱਲਦੇ ਨੇ, ਉਹਨਾਂ ਦੇ ਵਿੱਚ ਵੀ ਇੰਟਰਫੇਰੈਂਸ ਕਰਨੇ ਦੀਆਂ ਗੱਲਾਂ ਬਾਤਾਂ ਹੋਈਆਂ ਨੇ। ਇਸ ਤਰੀਕੇ ਦੀਆਂ ਗੱਲਾਂ ਇਹਨਾਂ ਰਿਪੋਰਟਸ ਜੋ ਜਿੰਨੀਆਂ ਕੁ ਵੀ ਬਾਹਰ ਆਈਆਂ ਨੇ ਉਹਨਾਂ ਦੇ ਮੁਤਾਬਕ ਹੋਇਆ ਆ। ਤੇ ਇਹਦੇ ਵਿੱਚ ਇਸ ਤਰੀਕੇ ਦੀ ਗੱਲ ਵੀ ਆ ਕਿ ਇਹ ਸਰਕਾਰ ਵੱਲੋਂ ਵੀ, ਜਸਟਿਨ ਟਰੂਡੋ ਸਾਹਿਬ ਵੱਲੋਂ ਵੀ ਇਸ ਚੀਜ਼ ਨੂੰ ਰੋਕਣ ਵਾਸਤੇ ਕੋਈ ਬਹੁਤੇ ਕਦਮ ਨਹੀਂ ਚੁੱਕੇ ਗਏ। ਕਹਿੰਦੇ ਵੀ ਜੇ ਸਮੇਂ ਸਿਰ ਕਦਮ ਚੁੱਕ ਲਏ ਜਾਂਦੇ ਤਾਂ ਇਹ ਸਾਰਾ ਕੁਝ ਸ਼ਾਇਦ ਹੋਣ ਤੋਂ ਰੋਕਿਆ ਜਾ ਸਕਦਾ ਸੀਗਾ। ਸੋ ਇਹਦੇ ਉੱਪਰ ਟਰੂਡੋ ਸਰਕਾਰ ਤੇ ਵੀ ਕਾਫੀ ਇਹ ਦੋਸ਼ ਨੇ ਵੀ ਉਹਨਾਂ ਨੇ ਸਮੇਂ ਸਿਰ ਕਾਰਵਾਈ ਨਹੀਂ ਕੀਤੀ। ਤੇ ਦੇਖੋ ਹੁਣ ਇਹਦੇ ਤੇ ਜੋ ਹੋਰ ਪੂਰੀ ਖੁੱਲ੍ਹ ਕੇ ਰਿਪੋਰਟ ਆਊਗੀ ਉਹਦੇ 'ਚ ਕੀ ਨਿਕਲ ਕੇ ਆਉਂਦਾ, ਤੇ ਇਹਦੇ ਤੇ ਜੋ ਭਾਰਤ ਸਰਕਾਰ ਹੈ ਉਹ ਇਹਨਾਂ ਦੋਸ਼ਾਂ ਤੇ ਕੀ ਜਵਾਬ ਦਿੰਦੀ ਹੈ, ਉਹ ਇਹਨਾਂ ਦੋਸ਼ਾਂ ਨੂੰ ਕਿੱਥੇ ਕੁ ਤੱਕ ਇਹ ਮੰਨਦੀ ਹੈ ਜਾਂ ਕਿੰਨਾ ਕੁ ਉਸ ਚੀਜ਼ ਦਾ ਵਿਰੋਧ ਕਰਦੀ ਹੈ ਵੀ ਸਾਰੇ ਸਾਡੇ ਦੇ ਉੱਪਰ ਇਹ ਗਲਤ ਐਲੀਗੇਸ਼ਨਸ ਲੱਗ ਰਹੇ ਨੇ। ਇਹ ਹੁਣ ਆਉਣ ਵਾਲੇ ਸਮੇਂ ਤੇ ਹੋਊਗਾ। ਪਰ ਇੱਕ ਪਾਸੇ ਜਿੱਥੇ ਹੁਣ ਅਮਰੀਕਾ ਦੀ ਰਾਜਨੀਤੀ ਹੈ, ਕਿਉਂਕਿ ਹੁਣ ਸਾਰੀਆਂ ਖਬਰਾਂ ਉਸ ਪਾਸੇ ਹੋ ਗਈਆਂ ਨੇ, ਇਹ ਇਹ ਰਿਪੋਰਟ ਵੀ ਆਉਣੀ ਹੈ, ਫਿਰ ਉਸ ਤੇ ਵੀ ਗੱਲਾਂ ਬਾਤਾਂ ਹੋਣਗੀਆਂ। ਤੇ ਓਵਰਆਲ ਜਿਹੜੇ ਇਹ ਸਾਰਾ ਜੋ ਇਹ ਸੰਕਟ ਹੈ, ਜਿਸ ਸਮੇਂ ਜਿਵੇਂ ਮੈਂ ਟੈਰਿਫ ਦੀ ਵੀ ਗੱਲ ਕਰ ਰਿਹਾ ਸੀਗਾ, ਆਉਣ ਵਾਲੇ ਦਿਨਾਂ ਤੇ ਇਹਨਾਂ ਸਾਰੀਆਂ ਗੱਲਾਂ ਬਾਤਾਂ ਤੇ ਕੈਨੇਡਾ ਦੀ ਰਾਜਨੀਤੀ ਜਿਹੜੀ ਆ ਉਹ ਲਗਾਤਾਰ ਭਖਦੀ ਰਹੇਗੀ।
ਜੀ, ਬਹੁਤ ਬਹੁਤ ਧੰਨਵਾਦ ਪ੍ਰੈਣ ਸਾਹਿਬ ਦੇ ਨਾਲ। ਕਿਸੇ ਵੀ ਵੀਰ ਭੈਣ ਭਰਾ ਨੇ ਕੋਈ ਵੀ ਗੱਲਬਾਤ ਕਰਨੀ ਹੋਵੇ ਟਰੱਕ ਲੋਨ ਨੂੰ ਲੈ ਕੇ ਜਾਂ ਕਿਸੇ ਮੁੱਦਿਆਂ ਦੇ ਉੱਤੇ ਜਾਂ ਕੋਈ ਵੀ ਸਲਾਹ ਮਸ਼ਵਰਾ ਕਰਨਾ ਹੋਵੇ ਤਾਂ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਤੇ।